ਕੀ ਕਹਿਣਾ ਚਾਹੋਗੇ ਕਿ ਸ਼ਹਾਦਤ ਕਿਸੇ ਖਾਸ ਕੌਮ ਨੂੰ ਬਚਾਉਣ ਵਾਸਤੇ ਹੋਈ ਸੀ ਗੁਰੂ ਸਾਹਿਬ ਦੀ, ਜਾਂ ਇਹ ਸਰਬੱਤ ਵਾਸਤੇ ਜਿਹੜੀ ਸ਼ਹਾਦਤ ਹੈ ਇਹ ਦਿੱਤੀ ਗਈ?
ਪਹਿਲੀ ਗੱਲ, ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਆਉਂਦੀ ਹੈ ਤੇ ਸਾਡੇ ਪ੍ਰਚਾਰਕ ਵੀ ਖੁਦ ਇਹ ਗੱਲ ਆਖਣ ਲੱਗ ਪੈਂਦੇ, ਹਿੰਦੂ ਧਰਮ ਨੂੰ ਬਚਾਉਣ ਦੀ ਖਾਤਰ। ਮੈਂ ਕਹਿੰਦਾ ਵੀ ਜੇ ਬੜੀ ਡੂੰਘਾਈ ਦੇ ਵਿੱਚ ਜਾ ਕੇ ਦੇਖਾਂਗੇ ਤੇ ਧਾਰਮਿਕ ਆਜ਼ਾਦੀ ਦੀ ਖਾਤਰ। ਹੁਣ ਅਸੀਂ ਗੱਲ ਕਹਾਂਗੇ ਵੀ ਉੱਥੇ ਇਹ ਗੱਲ ਆਮ ਕਰਕੇ ਆਉਂਦੀ ਏ, ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ। ਇਹ ਵੀ ਗੱਲ ਮੈਂ ਕਹਿੰਦਾ ਕਲੀਅਰ ਹੋ ਜੇ, ਤਾਂ ਕਾ ਤਿੰਨਾਂ ਦਾ, ਸਾਡਾ ਨਹੀਂ। ਤਿਲਕ ਤੇ ਜੰਜੂ ਨਾਲ ਸਾਡਾ ਕੋਈ ਸੰਬੰਧ ਨਹੀਂ ਹੈ। ਸਿੱਖ ਨੇ ਪੱਗ ਦੇ ਨਾਲ ਟਿੱਕਾ ਨਹੀਂ ਲਾਉਣਾ। ਸਾਡੇ ਬੱਚਿਆਂ ਨੂੰ ਗੁੰਮਰਾਹ ਕਰਕੇ ਪਤਾ ਕੀ ਕਹਿੰਦੇ ਨੇ? ਤੁਸੀਂ ਤੇ ਹਿੰਦੂ ਜੇ, ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੇ ਤਿਲਕ ਤੇ ਜੰਜੂ ਦੀ ਖਾਤਰ ਆਪਣੀ ਅਦੁੱਤੀ ਸ਼ਹਾਦਤ ਦੇ ਦਿੱਤੀ, ਤੁਸੀਂ ਤੇ ਹਿੰਦੂ ਜੇ। ਸਾਡੇ ਜੇ ਕੋਈ ਬਾਬਾ ਆ ਗਿਆ ਤੇ ਬੱਚੇ ਨੂੰ 500 ਦਾ ਨੋਟ ਫੜਾ ਕੇ ਕਹਿੰਦੇ, ਬੇਟਾ ਟੇਕ ਮੱਥਾ। ਮੈਂ ਕਹਿੰਦਾ ਵੀ ਕਿਉਂ ਟੇਕ ਮੱਥਾ? ਬੱਚੇ ਦੀ ਮਾਨਸਿਕਤਾ ਦੇ ਵਿੱਚ ਇਹ ਚੀਜ਼ਾਂ ਕਿਉਂ ਭਰੀਆਂ ਜਾ ਰਹੀਆਂ ਨੇ? ਤੇ ਫਿਰ ਮੈਨੂੰ ਇਹ ਦੱਸ ਦਿਓ, 1984 ਦੇ ਵਿੱਚ ਗੁਰਦੁਆਰਾ ਸੀਸਗੰਜ ਸਾਹਿਬ ਨੂੰ ਅੱਗ ਲਾਉਣ ਵਾਲਾ ਕੌਣ ਸੀ? ਉਸ ਸਥਾਨ ਨੂੰ ਅੱਗ ਲਾਈ ਗਈ ਸੀ। ਅੱਗ ਲਾਉਣ ਵਾਲਾ ਕੌਣ ਸੀ? ਹਿੰਦੂ ਨਹੀਂ ਸੀ ਤੇ ਕੌਣ ਸੀ? ਮੈਨੂੰ ਕਲੀਅਰ ਤੇ ਕਰ ਦੇਣ। ਮੈਨੂੰ ਤਕਲੀਫ ਹੈ ਭਾਜੀ ਇਹਨਾਂ ਗੱਲਾਂ ਦੀ। ਮੈਨੂੰ ਬਹੁਤ ਵੱਡਾ ਦੁੱਖ ਹੈ ਔਰ ਮੈਂ ਹਿੰਦੂ ਭਰਾਵਾਂ ਨਾਲ ਇਸ ਗੱਲ ਤੋਂ ਗਿਲਾ ਵੀ ਕਰਦਾ ਹੁੰਦਾ, ਮੈਂ ਕਿਹਾ ਭਰਾਵਾ ਹੱਥ ਜੜਾ ਲਓ।
ਸਤਿ ਸ਼੍ਰੀ ਅਕਾਲ ਜੀ, IndozTV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਗੁਰਇਕਬਾਲ ਸਿੰਘ ਸਵਾਗਤ ਕਰਦਾ। ਅੱਜ ਇੱਕ ਵੱਖਰੇ ਵਿਸ਼ੇ ਤੇ ਤੁਹਾਡੇ ਨਾਲ ਗੱਲਬਾਤ ਕਰਨ ਲਈ ਪੇਸ਼ ਹੋਏ ਹਾਂ ਤੇ ਗੱਲਬਾਤ ਹੈ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਅਦੁੱਤੀ ਸ਼ਹਾਦਤ ਬਾਰੇ। ਤੇ ਇਸ ਸ਼ਹਾਦਤ ਬਾਰੇ ਕਈ ਵਾਰ ਕੁਝ ਵੱਖਰੇ ਵੱਖਰੇ ਸਵਾਲ ਹੈ ਜਿਹੜੇ ਉਹ ਖੜੇ ਕਰ ਦਿੱਤੇ ਜਾਣ। ਇਹਨਾਂ ਸਾਰੇ ਸਵਾਲਾਂ ਬਾਰੇ ਵਿਚਾਰ ਚਰਚਾ ਕਰਨ ਲਈ ਸਾਡੇ ਨਾਲ ਅੱਜ ਮੌਜੂਦ ਨੇ ਭਾਈ Harpreet Singh ji Makhu. ਆਓ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਵਾਗਤ ਹੈ ਜੀ ਤੁਹਾਡਾ IndozTV australia ਤੇ।
ਬਹੁਤ ਬਹੁਤ ਮਿਹਰਬਾਨੀਆਂ ਵੀਰ ਜੀ, ਤੁਹਾਡਾ ਵੀ ਧੰਨਵਾਦ ਤੇ IndozTV ਦੇਖ ਰਹੇ ਸਾਰੇ ਦਰਸ਼ਕਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦੀ ਹਾਂ ਜੀ।
ਵੀਰ ਜੀ, ਜਿਸ ਤਰ੍ਹਾਂ ਮੈਂ ਪਹਿਲਾਂ ਬੋਲ ਚੁੱਕਿਆ ਕਿ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਹੈ, ਉਸ ਸ਼ਹਾਦਤ ਦੇ ਉੱਪਰ ਕਈ ਵਾਰ ਵੱਖਰੇ ਵੱਖਰੇ ਜਿਹੜੇ ਸਵਾਲ ਹੈ ਉਹ ਖੜੇ ਕਰ ਦਿੱਤੇ ਜਾਂਦੇ ਆ। ਇਹਨਾਂ ਸਵਾਲਾਂ ਬਾਬਤ ਕੀ ਕਹਿਣਾ ਚਾਹੋਗੇ ਕਿ ਸ਼ਹਾਦਤ ਕਿਸੇ ਖਾਸ ਕੌਮ ਨੂੰ ਬਚਾਉਣ ਵਾਸਤੇ ਹੋਈ ਸੀ ਗੁਰੂ ਸਾਹਿਬ ਦੀ, ਜਾਂ ਇਹ ਸਰਬੱਤ ਵਾਸਤੇ ਜਿਹੜੀ ਸ਼ਹਾਦਤ ਹੈ ਇਹ ਦਿੱਤੀ ਗਈ?
ਬਹੁਤ ਪਿਆਰਾ ਵੀਰ ਜੀ ਤੁਸੀਂ ਸਵਾਲ ਕੀਤਾ ਔਰ ਮੈਨੂੰ ਲੱਗਦਾ ਸੀ ਵੀ ਸਮਾਂ ਮੰਗ ਵੀ ਕਰਦਾ ਵੀ ਇਹੋ ਜਿਹਾ ਸਵਾਲ ਆਉਣਾ ਚਾਹੀਦਾ ਤਾਂ ਕਿ ਉਹਦੇ ਵਿੱਚ ਵਿਦਵਾਨ ਆਪੋ ਆਪਣੇ ਸੁਝਾਅ ਦੇ ਸਕਣ ਤੇ ਨਿਚੋੜ ਨਿਕਲ ਸਕੇ ਤੇ ਅਸੀਂ ਵਿਵੇਕ ਦੇ ਵਿੱਚੋਂ ਇਹਦਾ ਹੱਲ ਕੱਢ ਸਕੀਏ। ਜਲਦਬਾਜ਼ੀ ਵਿੱਚ, ਕਾਹਲੀ ਵਿੱਚ ਨਹੀਂ, ਆਪਣੇ ਵਿਵੇਕ ਦੇ ਵਿੱਚੋਂ ਇਸ ਸਵਾਲ ਦਾ ਜਵਾਬ ਲੱਭ ਸਕੀਏ। ਪਹਿਲੀ ਗੱਲ, ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਆਉਂਦੀ ਹੈ ਤੇ ਸਾਡੇ ਪ੍ਰਚਾਰਕ ਵੀ ਖੁਦ ਇਹ ਗੱਲ ਆਖਣ ਲੱਗ ਪੈਂਦੇ, ਹਿੰਦੂ ਧਰਮ ਨੂੰ ਬਚਾਉਣ ਦੀ ਖਾਤਰ ਜਾਂ ਤਿਲਕ ਤੇ ਜੰਜੂ ਨੂੰ ਬਚਾਉਣ ਦੀ ਖਾਤਰ। ਇਸ ਤਰ੍ਹਾਂ ਦੇ ਸਵਾਲ ਆਮ ਕਰਕੇ ਸਾਡੇ ਪ੍ਰਚਾਰਕਾਂ ਦੇ ਮੂੰਹ ਦੇ ਵਿੱਚੋਂ ਆਉਂਦੇ ਆ। ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਨੂੰ ਹਿਊਮਨ ਰਾਈਟਸ ਦੀ ਅੱਖ ਦੇ ਨਾਲ ਕਿਉਂ ਨਹੀਂ ਦੇਖਦੇ? ਅਸੀਂ ਮਨੁੱਖੀ ਹੱਕਾਂ ਦੀ ਅੱਖ ਦੇ ਨਾਲ ਕਿਉਂ ਨਹੀਂ ਦੇਖਦੇ? ਵੀ ਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਭਾਵੇਂ ਤੇਰੇ ਮੇਰੇ ਵਿਚਾਰ ਨਹੀਂ ਮੇਲ ਖਾਂਦੇ, ਤੇਰੇ ਮੇਰੇ ਵਿਚਾਰ ਨਹੀਂ ਮੇਲ ਖਾਂਦੇ, ਪਰ ਫਿਰ ਵੀ ਧਾਰਮਿਕ ਆਜ਼ਾਦੀ ਦੇ ਤੌਰ ਦੇ ਉੱਪਰ ਕਿਸੇ ਨੂੰ ਕੋਈ ਹੱਕ ਨਹੀਂ ਤੇਰੇ ਧਾਰਮਿਕ ਚਿੰਨ੍ਹ ਧੱਕੇ ਦੇ ਨਾਲ ਲਾਵੇ ਜਾਂ ਤੇਰੇ ਧਾਰਮਿਕ ਸਥਾਨ ਦੇ ਉੱਪਰ ਜਾ ਕੇ ਤੇ ਤੈਨੂੰ ਇਹ ਗੱਲ ਕਹੇ ਵੀ ਤੂੰ ਜਜੀਆ ਦੇਵੇਂਗਾ, ਇੱਥੇ ਟੈਕਸ ਪੇ ਕਰੇਂਗਾ ਤਾਂ ਤੂੰ ਅੰਦਰ ਜਾ ਸਕਦਾ।
ਜੀ। ਜੀ।
ਪਾਤਸ਼ਾਹ ਧਾਰਮਿਕ ਆਜ਼ਾਦੀ ਦੀ ਖਾਤਰ, ਇੱਥੇ ਗੱਲ ਬੜੀ ਸਮਝਣ ਵਾਲੀ ਹੈ।
ਜੀ।
ਅਸੀਂ ਕਹਿੰਦੇ ਤਿਲਕ ਤੇ ਜੰਜੂ ਦੀ ਖਾਤਰ, ਮੈਂ ਕਹਿੰਦਾ ਵੀ ਜੇ ਬੜੀ ਡੂੰਘਾਈ ਦੇ ਵਿੱਚ ਜਾ ਕੇ ਦੇਖਾਂਗੇ ਤੇ ਧਾਰਮਿਕ ਆਜ਼ਾਦੀ ਦੀ ਖਾਤਰ। ਹੁਣ ਅਸੀਂ ਗੱਲ ਕਹਾਂਗੇ ਵੀ ਉੱਥੇ ਇਹ ਗੱਲ ਆਮ ਕਰਕੇ ਆਉਂਦੀ ਏ, ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ। ਇਹ ਵੀ ਗੱਲ ਮੈਂ ਕਹਿੰਦਾ ਕਲੀਅਰ ਹੋ ਜੇ, ਤਾਂ ਕਾ ਤਿੰਨਾਂ ਦਾ, ਸਾਡਾ ਨਹੀਂ। ਤਿਲਕ ਤੇ ਜੰਜੂ ਨਾਲ ਸਾਡਾ ਕੋਈ ਸੰਬੰਧ ਨਹੀਂ ਹੈ।
ਜੀ। ਜੀ।
ਸਿੱਖ ਨੇ ਪੱਗ ਦੇ ਨਾਲ ਟਿੱਕਾ ਨਹੀਂ ਲਾਉਣਾ, ਸਿੱਖ ਨੇ ਗਾਤਰੇ ਨਾਲ ਜੰਜੂ ਨਹੀਂ ਪਾਉਣਾ।
ਜੀ। ਜੀ।
ਪਰ ਪਾਤਸ਼ਾਹ ਜੀ ਦਾ ਉਹ ਜਿਹੜਾ ਬਚਨ ਹੈ ਸਾਨੂੰ ਬੜਾ ਸਮਝਣਾ ਪੈਣਾ, ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਉਹਨਾਂ ਦਾ ਤਿਲਕ ਤੇ ਜੰਜੂ ਰੱਖਿਆ, ਕੀਨੋ ਬੜੋ ਕਲੂ ਮਹਿ ਸਾਕਾ।
ਤਾਂ ਕਾ।
ਹੁਣ ਇੱਥੇ ਗੱਲ ਬੜੀ ਸਮਝਣ ਵਾਲੀ ਹੈ, ਥੋੜ੍ਹੀ ਜਿਹੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਹ ਮਾਮਲਾ ਆਇਆ ਕਿੱਥੋਂ? ਇਹ ਮਾਮਲਾ ਇੱਥੋਂ ਆਇਆ ਵੀ ਜਦੋਂ ਸਾਡੇ ਬੱਚਿਆਂ ਨੂੰ ਗੁੰਮਰਾਹ ਕਰਕੇ ਪਤਾ ਕੀ ਕਹਿੰਦੇ ਨੇ, ਤੁਸੀਂ ਤੇ ਹਿੰਦੂ ਜੇ, ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੇ ਤਿਲਕ ਤੇ ਜੰਜੂ ਦੀ ਖਾਤਰ ਆਪਣੀ ਅਦੁੱਤੀ ਸ਼ਹਾਦਤ ਦੇ ਦਿੱਤੀ, ਤੁਸੀਂ ਤੇ ਹਿੰਦੂ ਜੇ, ਤੇ ਤੁਹਾਨੂੰ ਮੱਥੇ ਤੇ ਟਿੱਕਾ ਲਾਉਣ ਦੇ ਵਿੱਚ ਹਰਜ ਕੀ ਹੈ, ਤੁਹਾਡੇ ਗੁਰੂ ਨੇ ਤੇ ਸ਼ਹਾਦਤ ਦੇ ਦਿੱਤੀ।
ਜੀ। ਦਿੱਤੀ ਹੈ ਜੀ। ਜੀ।
ਜਦੋਂ ਆਹ ਗੱਲਾਂ ਕੀਤੀਆਂ ਜਾਂਦੀਆਂ ਸਾਡਾ ਬੱਚਾ ਗੁੰਮਰਾਹ ਹੋ ਜਾਂਦਾ ਹੈ। ਮੈਂ ਕਹਿੰਦਾ ਹੁੰਦਾ ਵੀ ਇਸ ਗੱਲ ਦੇ ਵਿੱਚੋਂ ਅਸੀਂ ਬੜੀ ਵੱਡੀ ਗੱਲ ਕੱਢ ਲੈਣੀ ਹੈ ਵੀ ਇੱਥੇ ਹਿੰਦੂ ਧਰਮ ਦੀ ਖਾਤਰ ਨਹੀਂ। ਇੱਕ ਚੀਜ਼ ਦੱਸੋ ਮੈਨੂੰ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਘਰ ਦੇ ਵਿੱਚ ਪੰਡਤ ਹਰਦਿਆਲ ਆਉਂਦਾ ਹੈ।
ਜੀ।
ਪੰਡਤ ਹਰਦਿਆਲ ਆਉਂਦਾ, ਘਰ ਦੇ ਵਿੱਚ ਬੜਾ ਵੱਡਾ ਪ੍ਰੋਗਰਾਮ ਰੱਖਿਆ ਜਾਂਦਾ, ਜਿਵੇਂ ਤੁਸੀਂ ਆਪਣੇ ਬੱਚੇ ਦੀ ਦਸਤਾਰਬੰਦੀ ਹੋਵੇ, ਪ੍ਰੋਗਰਾਮ ਆਪਾਂ ਵੱਡਾ ਰੱਖਦੇ ਹਾਂ ਵੀ ਸਾਡੇ ਬੱਚੇ ਦੀ ਦਸਤਾਰਬੰਦੀ ਹੈ, ਸਾਰੇ ਰਿਸ਼ਤੇਦਾਰ ਸੱਜਣ ਮਿੱਤਰ ਬਹਾਨੇ ਨਾਲ ਇਕੱਠੇ ਹੋ ਜਾਂਦੇ ਆ।
ਜੀ।
ਇਹ ਜੰਜੂ ਦੀ ਰਸਮ ਹੈ, ਸਭ ਰਿਸ਼ਤੇਦਾਰ ਇਕੱਠੇ ਹੈ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਆਪਣੇ ਬਾਪੂ ਨੂੰ ਕਹਿੰਦੇ ਵੀ ਮੈਂ ਪੰਡਤ ਹਰਦਿਆਲ ਨਾਲ ਕੋਈ ਸਵਾਲ ਕਰ ਸਕਦਾ ਵਾਂ?
ਜੀ।
ਉਹ ਕਹਿੰਦੇ ਬੇਟਾ ਵੀ ਕਰੋ, ਤੇਰੇ ਮਨ ਦੇ ਪ੍ਰਸ਼ਨ ਨੇ ਔਰ ਕਰਨੇ ਚਾਹੀਦੇ ਨੇ। ਔਰ ਮੈਂ ਤੇ ਅੱਜ ਤੁਹਾਡੇ ਇਸ ਮਾਧਿਅਮ ਦੇ ਰਾਹੀਂ ਗੱਲ ਕਹਾਂਗਾ ਵੀ ਜੇ ਤੁਹਾਡੇ ਘਰ ਦੇ ਵਿੱਚ ਕੋਈ ਰਾਗੀ ਸਿੰਘ, ਢਾਡੀ ਸਿੰਘ ਪ੍ਰਚਾਰਕ ਆਉਂਦਾ ਹੈ ਤੇ ਆਪਣੇ ਬੱਚਿਆਂ ਨੂੰ ਖੁੱਲ੍ਹ ਕੇ ਸਵਾਲ ਕਰਨ ਦਿਆ ਕਰੋ, ਨਾ ਕਿ ਰੋਕਿਆ ਕਰੋ।
ਜੀ।
ਸਾਡੇ ਜੇ ਕੋਈ ਬਾਬਾ ਆ ਗਿਆ ਤੇ ਬੱਚੇ ਨੂੰ 500 ਦਾ ਨੋਟ ਫੜਾ ਕੇ ਕਹਿੰਦੇ ਬੇਟਾ ਟੇਕ ਮੱਥਾ। ਮੈਂ ਕਹਿੰਦਾ ਵੀ ਕਿਉਂ ਟੇਕ ਮੱਥਾ? ਬੱਚੇ ਦੀ ਮਾਨਸਿਕਤਾ ਦੇ ਵਿੱਚ ਇਹ ਚੀਜ਼ਾਂ ਕਿਉਂ ਭਰੀਆਂ ਜਾ ਰਹੀਆਂ ਨੇ? ਬੱਚੇ ਨੂੰ ਕਹੋ ਬੇਟਾ ਤੇਰਾ ਕੋਈ ਵੀ ਸਵਾਲ ਹੈ ਖੁੱਲ੍ਹ ਕੇ ਕਰੋ, ਇੱਥੇ
ਸ਼ੰਕਾ ਨਿਵਰਤ ਹੋਣਾ।
ਸ਼ੰਕਾ ਜਿਹੜਾ ਉਹਦੀ ਨਿਵਰਤੀ ਹੋ ਜੇ।
ਜੀ।
ਉਹ ਜਦੋਂ ਪੁੱਛਦੇ ਵੀ ਪਿਤਾ ਜੀ ਮੈਂ ਕੋਈ ਸਵਾਲ ਕਰ ਸਕਦਾ, ਉਹ ਕਹਿੰਦੇ ਬੇਟਾ ਖੁੱਲ੍ਹ ਕੇ ਕਰੋ। ਉਹ ਕਹਿੰਦੇ ਵੀ ਜਿਹੜਾ ਜੰਜੂ ਅੱਜ ਤੁਸੀਂ ਮੈਨੂੰ ਪਾਉਣ ਲੱਗੇ ਹੋ, ਮੇਰਾ ਪੁੱਛਣਾ ਫਰਜ਼ ਹੈ ਵੀ ਪਾਉਣ ਨਾਲ ਮੇਰਾ ਵਧੇਗਾ ਕੀ ਤੇ ਨਾ ਪਾਉਣ ਨਾਲ ਮੇਰਾ ਘਟੇਗਾ ਕੀ?
ਘਟੇਗਾ
ਪਹਿਲਾ ਸਵਾਲ।
ਜੀ।
ਦੂਜਾ, ਮੇਰਾ ਤੇ ਮੇਰੀ ਭੈਣ ਦਾ ਬੜਾ ਪਿਆਰ ਹੈ, 5 ਸਾਲ ਮੇਰੇ ਤੋਂ ਵੱਡੀ ਏ, ਨਾਮ ਉਹਦਾ ਨਾਨਕੀ ਏ, ਮੇਰਾ ਨਾਮ ਨਾਨਕ ਹੈ, ਨਾਂ ਵੀ ਮੇਲ ਖਾਂਦੇ ਨੇ।
ਨਾਨਕ।
ਜਿਹੜਾ ਜੰਜੂ ਤੁਸੀਂ ਮੇਰੇ ਗਲ ਦੇ ਵਿੱਚ ਪਾਉਣਾ, ਕੀ ਮੇਰੀ ਭੈਣ ਨੂੰ ਪੈ ਸਕਦਾ?
ਜੀ।
ਕਹਿੰਦੇ ਨਾ, ਇਸਤਰੀ ਨੂੰ ਤਾਂ ਨਹੀਂ।
ਕਹਿੰਦੇ ਫਿਰ 10 ਸਾਲ ਵੱਡਾ ਮੇਰੇ ਤੋਂ ਹੈ ਭਾਈ ਮਰਦਾਨਾ, ਮੇਰਾ ਬੜਾ ਪਿਆਰਾ ਮਿੱਤਰ ਹੈ, ਕੀ ਜੰਜੂ ਉਹਨੂੰ ਪੈ ਸਕਦਾ?
ਜੀ।
ਕਹਿੰਦੇ ਨਾ, ਉਹਨੂੰ ਵੀ ਨਹੀਂ ਪੈ ਸਕਦਾ। ਕਹਿੰਦੇ ਫਿਰ ਮੇਰੇ ਭੈਣ ਭਰਾ ਦੇ ਰਿਸ਼ਤੇ ਦੇ ਵਿੱਚ, ਮੇਰੇ ਭਰਾਵਾਂ ਵਰਗੇ ਮਿੱਤਰ ਦੇ ਰਿਸ਼ਤੇ ਦੇ ਵਿੱਚ ਜੇ ਜੰਜੂ ਫਰਕ ਪਾਉਂਦਾ ਨਾ, ਮੈਂ ਨਹੀਂ ਪਾਉਣਾ।
ਜੀ।
ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵੱਟ, ਇਹ ਜਨੇਊ ਜੀ ਕਾ ਹਾਈ ਤਾਂ ਪਾਂਡੇ ਘੱਤ।
ਘੱਤ।
ਜੇ ਤੇਰੇ ਕੋਲ ਆਹ ਜੰਜੂ ਹੈ ਤੇ ਮੇਰੇ ਗਲ ਦੇ ਵਿੱਚ ਪਾ ਘੱਤ, ਜੇ ਤੇਰੇ ਕੋਲ ਆਹ ਜੰਜੂ ਨਹੀਂ ਹੈ ਤੇ ਮੈਂ ਤੇਰੇ ਵਾਲਾ ਆਪਣੇ ਗਲ ਨਹੀਂ ਪਾਉਣਾ।
ਨਹੀਂ।
ਹੁਣ ਸਿੱਧੇ ਸਿੱਧੇ ਸ਼ਬਦਾਂ ਦੇ ਵਿੱਚ ਆਪਾਂ ਕਹੀਏ ਵੀ ਪੰਡਤ ਹਰਦਿਆਲ ਨੂੰ ਬਾਹਰ ਦਾ ਰਾਹ ਵਿਖਾਤਾ ਸੀ।
ਜੀ ਬਿਲਕੁਲ।
ਉੱਥੋਂ ਦੁਨੀਆ ਨੂੰ ਕਲੀਅਰ ਹੋ ਗਿਆ ਸੀ ਵੀ ਇੱਕ ਨਵੀਂ ਕ੍ਰਾਂਤੀਕਾਰੀ ਵਿਚਾਰਧਾਰਾ ਜਨਮ ਲੈ ਉੱਠੀ ਹੈ।
ਜੀ।
ਜੇ ਅਜੇ ਵੀ ਸਾਡੇ ਵਖਰੇਵਿਆਂ ਦਾ ਪਤਾ ਨਹੀਂ ਲੱਗਦਾ ਪਿਆ, ਅਸੀਂ ਇੱਕ ਵੱਖਰੀ ਕੌਮ ਆ, ਦੁਨੀਆ ਨੂੰ ਨਹੀਂ ਪਤਾ ਲੱਗਦਾ ਪਿਆ, ਤੇ ਫਿਰ ਕਹਿਣਾ ਪਏਗਾ ਵੀ ਆਪਣੀ ਹਿਸਟਰੀ ਨੂੰ ਅਜੇ ਤੱਕ ਲੋਕਾਂ ਨੇ ਨਹੀਂ ਪੜ੍ਹਿਆ। ਮੈਂ ਕਹਿੰਦਾ ਹਿੰਦੂ ਭਰਾ ਨੂੰ ਉਹਦਾ ਧਰਮ ਮੁਬਾਰਕ, ਮੈਨੂੰ ਵੀ ਤੇ ਮੇਰਾ ਮੁਬਾਰਕ ਹੋਣਾ ਚਾਹੀਦਾ ਨਾ।
ਬਿਲਕੁਲ ਜੀ।
ਮੁਸਲਮਾਨ ਭਰਾ ਨੂੰ ਉਹਦਾ ਧਰਮ ਮੁਬਾਰਕ, ਮੈਨੂੰ ਵੀ ਤੇ ਮੇਰਾ ਮੁਬਾਰਕ ਹੋਣਾ ਚਾਹੀਦਾ ਨਾ।
ਜੀ।
ਤਕਲੀਫ ਉਦੋਂ ਹੁੰਦੀ ਹੈ, ਅੱਜ ਤੱਕ ਕਿਸੇ ਈਸਾਈ ਨੂੰ ਕਿਤਾਬ ਨਹੀਂ ਲਿਖਣੀ ਪਈ ਹਮ ਹਿੰਦੂ ਨਹੀਂ, ਕਿਸੇ ਮੁਸਲਮਾਨ ਨੂੰ ਕਿਤਾਬ ਨਹੀਂ ਲਿਖਣੀ ਪਈ ਹਮ ਹਿੰਦੂ ਨਹੀਂ। ਕਾਹਨ ਸਿੰਘ ਨਾਭਾ ਨੂੰ ਐਜ਼ ਏ ਸਿੱਖ ਕਿਤਾਬ ਕਿਉਂ ਲਿਖਣੀ ਪਈ ਹਮ ਹਿੰਦੂ ਨਹੀਂ? ਕਿਉਂਕਿ ਸਾਡੇ ਤੇ ਇਹੋ ਜਿਹੇ ਧੱਬੇ ਲਾਉਂਦੇ ਨੇ।
ਜੀ।
ਪਰ ਜਦੋਂ ਫਿਰ ਮੈਂ ਇਹ ਗੱਲਾਂ ਕਰ ਦਿੰਦਾ ਵਾਂ ਤੇ ਫਿਰ ਮੈਨੂੰ ਪਤਾ ਕੀ ਕਹਿ ਦਿੰਦੇ, ਇਹ ਕੱਟੜਵਾਦੀ ਬੰਦਾ ਜੀ, ਕੱਟੜ। ਮੈਂ ਕਹਿੰਦਾ ਕਾਹਦਾ ਕੱਟੜਵਾਦੀ ਆ? ਮੈਂ ਦੇਖੋ ਗਿਆਨੀ ਇਕਬਾਲ ਸਿੰਘ ਦੇ ਉੱਥੇ ਜਾਣ ਤੇ ਰੋਸ ਕੀਤਾ, ਹਿੰਦੂ ਭਰਾਵਾਂ ਤੇ ਜਾਣ ਤੇ ਕੋਈ ਰੋਸ ਨਹੀਂ ਕੀਤਾ।
ਜੀ।
ਮੈਂ ਤੇ ਕਹਿੰਦਾ ਜੰਮ ਜੰਮ ਜਾਓ ਬਈ, ਤੁਹਾਡਾ ਸਥਾਨ ਹੈ, ਤੁਸੀਂ ਜੰਮ ਜੰਮ ਜਾਓ, ਤੁਹਾਡਾ ਕੋਰਟ ਦੇ ਵਿੱਚ ਕੀ ਰੌਲਾ ਹੈ?
ਬਿਲਕੁਲ। ਸਥਾਨ ਹੈ,
ਮੁਸਲਮਾਨ ਭਰਾਵਾਂ ਦੇ ਨਾਲ ਦੇਖੋ ਕੋਰਟ ਕੀ ਫੈਸਲਾ ਕਰਦੀ ਹੈ, ਉਹਨੂੰ ਸੰਵਿਧਾਨਕ ਤੌਰ ਦੇ ਉੱਪਰ ਦੇਖੋ, ਮੈਂ ਉਹਦੇ ਵਿੱਚ ਕਿਉਂ ਆਪਣੀ ਐਂਟਰੀ ਪਾਵਾਂ?
ਦੇਖੋ,
ਸੋ ਸਾਨੂੰ ਇੱਕ ਚੀਜ਼ ਬੜੀ ਸਮਝਣੀ ਪੈਣੀ ਹੈ ਵੀ ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਕਿਹਾ ਸੀ ਵੀ ਨਾ, ਮੇਰੇ ਕੁਝ ਸਵਾਲ ਨੇ, ਸਵਾਲਾਂ ਦੇ ਜਵਾਬ ਦੇ ਦਿਓ, ਮੈਂ ਜੰਜੂ ਪਾ ਲਵਾਂਗਾ, ਧੱਕੇ ਨਾਲ ਮੈਂ ਜੰਜੂ ਪਾਉਣ ਨਹੀਂ ਦੇਣਾ।
ਨਹੀਂ ਦੇਣਾ। ਜੀ।
ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਧੱਕੇ ਨਾਲ ਜੰਜੂ ਮੈਂ ਲਾਹੁਣ ਨਹੀਂ ਦੇਣਾ। ਗੱਲ ਧੱਕੇ ਦੇ ਖਿਲਾਫ ਹੈ ਭਾਜੀ, ਗੱਲ ਬੜੀ ਸਮਝਣ ਵਾਲੀ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਨੂੰ ਬੜੀ ਵਿਵੇਕਤਾ ਦੇ ਵਿੱਚ ਵੇਖੋ।
ਸਮਝਣ ਵਾਲੀ ਹੈ।
ਗੁਰੂ ਨਾਨਕ ਪਾਤਸ਼ਾਹ ਸਾਡੇ ਪਤਾ ਕੀ ਕਹਿ ਦਿੰਦੇ ਨੇ, ਦੇਖੋ ਜੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਜੰਜੂ ਨਹੀਂ ਪਾਇਆ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੇ ਜੰਜੂ ਦੀ ਖਾਤਰ ਆਪਣੀ ਕੁਰਬਾਨੀ ਦੇ ਦਿੱਤੀ, ਇਹਦਾ ਮਤਲਬ ਵੀ ਪਹਿਲੇ ਤੇ ਨੌਵੇਂ ਪਾਤਸ਼ਾਹ ਵਿੱਚ ਕੋਈ ਅੰਤਰ ਹੈ।
ਬਾਣੀ ਦੇ ਦਿੱਤੀ। ਅੰਤਰ ਹੈ ਜੀ।
ਵੀਰ ਜੀ ਅਸੀਂ ਰੋਜ਼ ਪੜ੍ਹਦੇ ਹਾਂ, ਜੋਤ ਓਹਾ ਜੁਗਤ ਸਾਏ ਸਹਿਕਾਇਆ ਫੇਰ ਪਲਟੀਐ। ਜੋਤ ਵੀ ਉਹ ਹੈ ਤੇ ਜੁਗਤ ਵੀ ਉਹ ਹੈ। ਨਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਵਿੱਚ ਅੰਤਰ ਹੈ ਤੇ ਨਾ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਵਿੱਚ ਅੰਤਰ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਧੱਕੇ ਨਾਲ ਮੈਂ ਜੰਜੂ ਪਾਉਣ ਨਹੀਂ ਦੇਣਾ, ਨਹੀਂ ਧੱਕਾ ਨਹੀਂ ਇੱਥੇ ਚੱਲੇਗਾ, ਧੱਕੇ ਨਾਲ ਮੈਂ ਪਾਉਣ ਨਹੀਂ ਦੇਣਾ। ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਕਹਿੰਦੇ ਧੱਕੇ ਨਾਲ ਮੈਂ ਲਾਹੁਣ ਨਹੀਂ ਦੇਣਾ।
ਜੀ। ਲਾਉਣ ਨਹੀਂ ਦੇਣਾ। ਬਿਲਕੁਲ।
ਹੁਣ ਗੱਲ ਤੇ ਧੱਕੇ ਦੇ ਖਿਲਾਫ ਹੈ, ਸਾਡੇ ਕਿੱਥੋਂ ਦੀ ਕਿੱਥੇ ਤੱਕ ਲੈ ਗਏ। ਫਿਰ ਮੈਂ ਕਹਿੰਦਾ ਵੀ ਜਦੋਂ ਸ਼ਹਾਦਤ ਹੋ ਜਾਂਦੀ ਹੈ, ਜਿਹੜੇ ਭਰਾ ਅੱਜ ਇਹ ਗੱਲਾਂ ਕਹਿੰਦੇ ਆ ਵੀ ਅਦੁੱਤੀ ਸ਼ਹਾਦਤ ਹੋਈ, ਉਹਨਾਂ ਭਰਾਵਾਂ ਨੂੰ ਮੈਂ ਇੱਕ ਛੋਟੀ ਜਿਹੀ ਗੱਲ ਕਹਿ ਦੇਣੀ ਚਾਹੁੰਦਾ, ਜੇ ਨਹੀਂ ਪਤਾ ਤੇ ਉਹ ਮੇਰੇ ਭਰਾ ਜ਼ਰੂਰ ਇਸ ਗੱਲ ਨੂੰ ਦੇਖ ਲੈਣ।
ਇੱਕ ਹੁੰਦਾ ਸੀ ਬ੍ਰਹਮਦਾਸ ਕਸ਼ਮੀਰ ਦੀ ਧਰਤੀ ਤੇ।
ਜੀ। ਜੀ।
ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨਾਲ ਬ੍ਰਹਮਦਾਸ ਦਾ ਜਦੋਂ ਮਿਲਾਪ ਹੋਇਆ ਨਾ, ਉਹ ਵਿਦਵਾਨ ਬੜਾ ਸੀ।
ਜੀ।
ਤੇ ਵਿਦਵਾਨ ਹੋਣ ਕਰਕੇ ਦੇਖੋ ਵਿੱਦਿਆ ਦਾ ਹੰਕਾਰ ਵੀ ਹੋ ਜਾਂਦਾ ਹੈ।
ਬਿਲਕੁਲ।
ਚਾਰ ਅੱਖਰ ਹੰਕਾਰ ਇਕੱਲਾ ਪੈਸੇ ਦਾ ਨਹੀਂ ਹੁੰਦਾ, ਆਪਣੇ ਰੰਗ ਰੂਪ ਦਾ ਹੋ ਜਾਂਦਾ ਹੈ, ਆਪਣੇ ਬੋਲਾਂ ਦਾ ਹੋ ਜਾਂਦਾ, ਆਪਣੀ ਪ੍ਰੈਜੈਂਟੇਸ਼ਨ ਦਾ ਹੋ ਜਾਂਦਾ, ਆਪਣੇ ਕਾਰੋਬਾਰ ਦਾ ਹੋ ਜਾਂਦਾ ਹੈ, ਆਪਣੇ ਗੁਣ ਦਾ ਹੋ ਜਾਂਦਾ, ਆਪਣੀ ਕਲਾ ਦਾ ਹੋ ਜਾਂਦਾ ਹੈ।
ਬਿਲਕੁਲ ਜੀ, ਬਿਲਕੁਲ।
ਬੜੀ ਪ੍ਰਕਾਰ ਦਾ ਹੰਕਾਰ ਹੈ।
ਜੀ।
ਉਸ ਨੂੰ ਹੰਕਾਰ ਬੜਾ ਸੀ ਕਿ ਮੇਰੇ ਜਿੱਡਾ ਵੱਡਾ ਕੋਈ ਵਿਦਵਾਨ ਹੈ ਹੀ ਨਹੀਂ।
ਜੀ।
ਔਰ ਜਿਹਦੇ ਨਾਲ ਟਾਕ ਕਰਦਾ ਸੀ, ਸ਼ਰਤ ਹੁੰਦੀ ਸੀ ਵੀ ਜੇ ਤੂੰ ਜਿੱਤ ਗਿਆ ਤੇ ਜਿੰਨੀਆਂ ਮੇਰੀਆਂ ਪੋਥੀਆਂ ਨੇ ਸਾਰੀਆਂ ਤੂੰ ਚੁੱਕ ਕੇ ਲੈ ਜਾਏਗਾ, ਜੇ ਮੈਂ ਜਿੱਤ ਗਿਆ ਜਿੰਨੀਆਂ ਤੇਰੇ ਕੋਲ ਨੇ ਚੁੱਕ ਕੇ ਮੈਂ ਇੱਧਰ ਧਰ ਲੈਣੀਆਂ ਨੇ।
ਧਰ ਲੈਣੀ।
ਆਹ ਸ਼ਰਤਾਂ ਹੁੰਦੀਆਂ ਸੀ।
ਜੀ।
ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨਾਲ ਇਹ ਗੱਲ ਕੀਤੀ, ਸਾਹਿਬ ਜੀ ਕਹਿੰਦੇ ਵੀ ਜਿਹੜੀ ਵਿੱਦਿਆ ਹੁੰਦੀ ਹੈ ਨਾ, ਇਹ ਹੁੰਦੀ ਹੈ ਇੱਕ ਦੀਪਕ ਦੀ ਤਰ੍ਹਾਂ, ਦੀਵੇ ਦੀ ਤਰ੍ਹਾਂ ਇਹਦੇ ਨਾਲ ਕਿਸੇ ਦੇ ਘਰ ਦੇ ਵਿੱਚ ਰੋਸ਼ਨੀ ਕਰੀਦੀ ਹੁੰਦੀ, ਹਨੇਰਾ ਖਤਮ ਕਰੀਦਾ ਹੁੰਦਾ, ਕਿਸੇ ਦੀ ਕੁੱਲੀ ਨੂੰ ਅੱਗ ਲਾ ਕੇ ਉਹਦਾ ਘਰ ਨਹੀਂ ਖਤਮ ਕਰੀਦਾ ਹੁੰਦਾ।
ਜਗਦੀ ਹੈ। ਜੀ।
ਹੁਣ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਪੜ੍ਹ ਪੜ੍ਹ ਗੱਡੀ ਲੱਦੀ ਹੈ, ਪੜ੍ਹ ਪੜ੍ਹ ਭਰੀ ਹੈ ਸਾਥ।
ਸਾਥ।
ਇਹ ਜਦੋਂ ਸਾਰਾ ਬਚਨ ਸੁਣਾਇਆ ਤੇ ਉਹਦੇ ਮਨ ਦੇ ਵਿੱਚ ਇਸ ਚੀਜ਼ ਦਾ ਪ੍ਰਭਾਵ ਪਿਆ ਵੀ ਮੈਂ ਇਸ ਵਿੱਦਿਆ ਦੇ ਨਾਲ ਕਿਸੇ ਦਾ ਘਰ ਚਲਾਉਣਾ ਹੈ, ਮੈਂ ਇਸ ਵਿੱਦਿਆ ਦੇ ਨਾਲ ਕਿਸੇ ਨੂੰ ਹਨੇਰੇ ਵਿੱਚੋਂ ਕੱਢਣਾ ਹੈ।
ਜੀ।
ਜਦੋਂ ਆਹ ਚੀਜ਼ਾਂ ਆਈਆਂ ਫਿਰ ਉਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਸ਼ਰਧਾਲੂ ਹੋਇਆ।
ਜੀ।
ਫਿਰ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਉੱਥੇ ਚਰਨ ਪਏ। ਜਦੋਂ ਔਰੰਗਜ਼ੇਬ ਦਾ ਵਕਤ ਆਇਆ ਤੇ ਜਬਰੀ ਜੰਜੂ ਉਤਾਰੇ ਜਾਂਦੇ ਸਨ, ਫਿਰ ਇੱਕ ਸਵਾਲ ਆਇਆ ਜਦੋਂ ਸਾਰੇ ਵਿਦਵਾਨ ਸੱਜਣ ਉਹਨਾਂ ਦੇ ਬੈਠੇ ਇਹਨਾਂ ਦੇ ਵਿੱਚ ਵੀ ਜਿਵੇਂ ਆਪਾਂ ਤਖਤਾਂ ਦੇ ਜਥੇਦਾਰ ਕਹਿੰਦੇ ਆ, ਇਹਨਾਂ ਦੇ ਵਿੱਚ ਵੀ ਮਹਾਮੰਡਲੇਸ਼ਵਰ ਤੇ ਬੜੇ ਵੱਡੇ ਵੱਡੇ ਅਹੁਦੇ ਹੁੰਦੇ ਆ।
ਜੀ। ਜੀ।
ਉਹ ਸਾਰੇ ਬੈਠੇ, ਉਹ ਕਹਿੰਦੇ ਵੀ ਹੁਣ ਇਹ ਦੱਸੋ ਵੀ ਜਾਈਏ ਤੇ ਜਾਈਏ ਕਿੱਥੇ? ਬੜਾ ਵੱਡਾ ਇੱਕ ਸਵਾਲ ਆ ਜਾਂਦਾ ਹੈ।
ਜੀ।
ਫਿਰ ਕੁਝ ਲੋਕਾਂ ਨੇ ਗੱਲ ਕਹੀ ਵੀ ਉਸੇ ਘਰ ਦੇ ਵਿੱਚ ਜਾਣਾ ਪੈਣਾ ਜਿਹੜਾ ਬਾਬਰ ਨੂੰ ਜਾਬਰ ਕਹਿੰਦਾ ਹੈ, ਗੁਰੂ ਨਾਨਕ ਦਾ ਘਰ।
ਜੀ।
ਉਸੇ ਘਰ ਦੇ ਵਿੱਚ ਜਾਣਾ ਪੈਣਾ ਜਿਹੜੇ ਗੋਡੇ ਨਹੀਂ ਟੇਕਦੇ ਪਰ ਤੱਤੀ ਤਵੀ ਦੇ ਉੱਪਰ ਬਹਿ ਕੇ ਆਪਣਾ ਬਲਿਦਾਨ ਦੇ ਦਿੰਦੇ ਨੇ।
ਜੀ।
ਉਸੇ ਘਰ ਦੇ ਵਿੱਚ ਜਾਣਾ ਪੈਣਾ ਜਿਹੜੇ ਹਕੂਮਤ ਦੇ ਨਾਲ ਸਾਂਭੀ ਜੰਗ ਲੈ ਪੈਂਦੇ ਨੇ। ਛੇਵੇਂ ਪਾਤਸ਼ਾਹ ਮਹਾਰਾਜ ਜੀ ਦੀ ਸਾਂਭੀ ਜੰਗ ਹੋਈ ਹੈ, ਲੁੱਕ ਕੇ ਨਹੀਂ ਕੰਮ ਕੀਤੇ ਗਏ।
ਜੀ। ਜੀ।
ਉੱਥੇ ਜਾਣ ਦੇ ਵਿੱਚ ਫਾਇਦਾ ਹੈ।
ਜੀ।
ਫਿਰ ਇਹਨਾਂ ਨੇ ਆਪਣਾ ਬ੍ਰਹਮਦਾਸ ਦਾ ਪੜਪੋਤਾ ਸੀ, ਉਹਦਾ ਨਾਮ ਸੀ ਕਿਰਪਾ ਰਾਮ, ਉਹਨੂੰ ਆਗੂ ਬਣਾ ਕੇ ਤੇ ਫਿਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ ਹੈ।
ਜੀ।
ਵੀ ਸੱਚੇ ਪਾਤਸ਼ਾਹ ਧਰਮ ਖਤਰੇ ਵਿੱਚ ਹੈ।
ਜੀ।
ਪਾਤਸ਼ਾਹ ਨੇ ਉੱਥੇ ਵੀ ਇੱਕੋ ਗੱਲ ਕੀਤੀ ਵੀ ਤੁਹਾਡੇ ਮੇਰੇ ਵਿਚਾਰ ਵੱਖੋ ਵੱਖਰੇ ਹੈ।
ਜੀ।
ਦੇਖੋ ਗੁਰਮਤਿ ਦੀ ਇੱਕ ਬੜੀ ਵੱਡੀ ਖਾਸੀਅਤ ਹੈ ਜਿਹੜੀ ਅੱਜ ਮੈਂ ਦਰਸ਼ਕਾਂ ਦੇ ਨਾਲ ਸਾਂਝੀ ਕਰਨੀ ਚਾਹੁੰਦਾ ਵਾਂ ਵੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਵੀ ਜਦੋਂ ਉਦਾਸੀਆਂ ਤੇ ਜਾਂਦੇ ਆ ਨਾ, ਉੱਥੇ ਲੋਕਾਂ ਨੂੰ ਕਹਿੰਦੇ ਵੀ ਤੇਰੇ ਮੇਰੇ ਵਿਚਾਰ ਨਹੀਂ ਰਲਦੇ, ਚੜ੍ਹਦੇ ਲਹਿੰਦੇ ਦਾ ਫਰਕ ਹੈ, ਦਿਨ ਤੇ ਰਾਤ ਦਾ ਫਰਕ ਹੈ, ਪਰ ਆ ਬੈਠ ਆਪਾਂ ਟਾਕ ਕਰੀਏ ਯਾਰ, ਡਾਇਲੋਗ ਤੇ ਕਰੀਏ, ਹੋ ਸਕਦਾ ਕੋਈ ਨਵੀਂ ਚੀਜ਼ ਨਿਕਲ ਆਵੇ।
ਜੀ। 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 ਬਿਲਕੁਲ।
ਪਾਤਸ਼ਾਹ ਕਹਿੰਦੇ ਤੁਹਾਡੇ ਮੇਰੇ ਵਿਚਾਰ ਨਹੀਂ ਰਲਦੇ, ਪਰ ਗੱਲ ਇਨਸਾਨੀਅਤ ਦੀ ਹੈ, ਗੱਲ ਧਾਰਮਿਕ ਆਜ਼ਾਦੀ ਦੀ ਹੈ।
ਜੀ।
ਜੇ ਤੁਹਾਨੂੰ ਲੱਗਦਾ ਪਿਆ ਵੀ ਸਾਡੇ ਇਸ਼ਟ ਦੇਵ ਦੀ ਪੂਜਾ ਕਰਨ ਦੇ ਵਿੱਚ ਸਾਨੂੰ ਬੜੀ ਵੱਡੀ ਤਕਲੀਫ ਆ ਰਹੀ ਹੈ, ਤੇ ਪਾਤਸ਼ਾਹ ਕਹਿਣ ਲੱਗੇ ਤੁਹਾਡੀ ਧਾਰਮਿਕ ਆਜ਼ਾਦੀ ਖੋਈ ਜਾ ਰਹੀ ਹੈ, ਤੁਹਾਡੀ ਧਾਰਮਿਕ ਆਜ਼ਾਦੀ ਲਈ ਮੈਂ ਆਪਣੀ ਆਵਾਜ਼ ਬੁਲੰਦ ਕਰਾਂਗਾ।
ਜੀ। ਕਰਾਂਗਾ। ਜੀ।
ਹੁਣ ਕਿੱਡੀ ਵੱਡੀ ਗੱਲ ਸੀ। ਦੇਖੋ ਇੱਥੇ ਮੈਂ ਇੱਥੋਂ ਤੱਕ ਵੀ ਗੱਲ ਕਹਿ ਦਿਆਂਗਾ ਪੂਰੀ ਦੁਨੀਆ ਦੀ ਹਿਸਟਰੀ ਪੜ੍ਹੋ ਆਪਣੇ ਧਰਮ ਮਜ਼ਹਬ ਦੀ ਖਾਤਰ ਜਿਹੜੇ ਆਗੂ ਨੇ ਕੁਰਬਾਨ ਹੁੰਦੇ ਆਏ ਨੇ, ਪਰ ਕਿਸੇ ਦੂਏ ਦਾ ਧਰਮ ਖਤਰੇ ਵਿੱਚ ਹੋਵੇ ਤਾਂ ਆਪਣਾ ਬਲੀਦਾਨ ਦੇ ਦੇਣਾ, ਇਹ ਸਿੱਖੀ ਦੇ ਵਿਹੜੇ ਦੇ ਵਿੱਚ ਤੁਹਾਨੂੰ ਮਿਲੇਗਾ, ਹੋਰ ਕਿਤੇ ਨਹੀਂ ਜੇ ਮਿਲ ਸਕਦਾ।
ਜੀ, ਹੁੰਦੇ ਆਏ ਆ ਜੀ। ਕਿਤੇ ਹੁਣ ਇਹ ਵੀ ਨਜ਼ਰ ਆ ਰਿਹਾ ਕਿ ਕਿਤੇ ਨਾ ਕਿਤੇ ਸਿੱਖਾਂ ਨੂੰ ਨਿਗਲਣ ਵਾਸਤੇ ਕੁਝ ਕੋਝੀਆਂ ਚਾਲਾਂ ਚੱਲੀਆਂ ਜਾਂਦੀਆਂ, ਕੁਝ ਬਿਆਨ ਇਦਾਂ ਦੇ ਦਿੱਤੇ ਜਾਂਦੇ ਆ ਕਿ ਜਿਸ ਤਰ੍ਹਾਂ ਕਿ ਤੁਸੀਂ ਪਹਿਲਾਂ ਦੱਸਿਆ ਕਿ ਸਿੱਖ ਹੈ ਜਿਹੜੀ ਉਹ ਹਿੰਦੂਆਂ ਚੋਂ ਨਿਕਲਿਆ, ਇਦਾਂ ਦੇ ਬਿਆਨ ਖਾਸ ਕਰਕੇ ਉਹਨਾਂ ਮੰਚਾਂ ਤੋਂ ਦਿੱਤੇ ਜਾਂਦੇ ਆ, ਉਹਨਾਂ ਅਦਾਰਿਆਂ ਤੋਂ, ਸੁਸਾਇਟੀਆਂ ਤੋਂ, ਉਹਨਾਂ ਤੋਂ ਬੋਲਿਆ ਜਾਂਦਾ ਜਿਹੜੀਆਂ ਕਿ ਸਿੱਧੀਆਂ ਸਿੱਧੀਆਂ ਸਰਕਾਰਾਂ ਨਾਲ ਸੰਬੰਧਿਤ ਨੇ।
ਭਾਜੀ ਜਿਹੜੇ ਕਹਿੰਦੇ ਆ ਨਿਕਲੇ, ਚਲੋ ਆਪਾਂ ਹੁਣ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਨਾਲ ਕਹਿ ਦਿਆਂ, ਹੁਣ ਦੁੱਧ ਦੇ ਵਿੱਚੋਂ ਦਹੀਂ ਨਿਕਲ ਗਿਆ, ਦਹੀਂ ਦੇ ਵਿੱਚੋਂ ਮੱਖਣ ਨਿਕਲ ਗਿਆ, ਮੱਖਣ ਦੇ ਵਿੱਚੋਂ ਦੇਸੀ ਘਿਓ ਨਿਕਲ ਗਿਆ।
ਜੀ ਜੀ ਜੀ
ਹੁਣ ਗਾਹਾਂ ਦੀ ਗਾਹਾਂ ਕੁਛ ਨਿਕਲਦਾ, ਪਰ ਜੇ ਦੁੱਧ ਤੋਂ ਦਹੀਂ ਬਣ ਗਿਆ, ਦਹੀਂ ਤੋਂ ਦੁਬਾਰਾ ਦੁੱਧ ਨਹੀਂ ਬਣਨਾ। ਇਹ ਗੱਲ ਮੰਨ ਕੇ ਚੱਲਣੀ ਪਏਗੀ।
ਜੀ ਬਿਲਕੁਲ ਜੀ
ਸਾਡਾ ਪਿਛੋਕੜ ਕਿਤੋਂ ਨਾ ਕਿਤੇ ਜਾ ਕੇ ਜੁੜਦਾ। ਜੇ ਵਿਗਿਆਨ ਨੂੰ ਪੁੱਛੋ, ਕਹਿੰਦੇ ਬਾਂਦਰ ਤੁਹਾਡਾ ਪਿਛੋਕੜ ਹੈ।
ਜੀ ਬਿਲਕੁਲ ਜੀ
ਮੰਨਦੇ ਹੋ ਕਿ ਨਹੀਂ ਮੰਨਦੇ ਇਸ ਗੱਲ ਨੂੰ? ਉਹ ਕਿਹਾ ਜਾਂਦਾ ਵੀ ਬਾਂਦਰ ਤੁਹਾਡੇ ਬਜ਼ੁਰਗ ਨੇ ਬਾਂਦਰ ਤੋਂ ਪਿਛੋਕੜ ਰਲਿਆ।
ਜੀ
ਹੁਣ ਕੀ ਇਹ ਗੱਲ ਇਹਨਾਂ ਮੰਨਣ ਨੂੰ ਤਿਆਰ ਨੇ? ਸੋ ਇਸ ਕਰਕੇ ਪਿਛੋਕੜ ਕਿਤੇ ਨਾ ਕਿਤੇ ਜਾ ਕੇ ਜੁੜਦਾ ਕੀ ਹੁੰਦਾ ਹੈ। ਪ੍ਰਮਾਤਮਾ ਨੇ ਸ੍ਰਿਸ਼ਟੀ ਕਦੋਂ ਦੀ ਪੈਦਾ ਕੀਤੀ, ਕੋਈ ਸਨਾਤਨੀ ਥੋੜਾ ਪੈਦਾ ਕੀਤਾ ਸੀ।
ਜੀ। ਉਸ ਸਮੇਂ ਜਿਹੜਾ ਗੁਰੂ ਸਾਹਿਬ ਨੇ ਆਪਣੀ ਅਦੁੱਤੀ ਸ਼ਹਾਦਤ ਸਿਰਫ ਇਸ ਵਾਸਤੇ ਦੇ ਦਿੱਤੀ ਕਿ ਹਿੰਦੂਆਂ ਦੇ ਧਰਮ ਨੂੰ ਬਚਾਉਣ ਦੀ ਖਾਤਰ, ਉਹਨਾਂ ਦੀ ਆਜ਼ਾਦੀ ਦੀ ਖਾਤਰ।
ਭਾਜੀ ਜੇ ਹਿੰਦੂ ਦੀ ਜਗ੍ਹਾ ਦੇ ਉੱਪਰ ਕੋਈ ਜੇ ਹਿੰਦੂ ਸੱਤਾ ਵਿੱਚ ਹੁੰਦਾ ਤੇ ਮੁਸਲਮਾਨ ਆ ਜਾਂਦਾ ਵੀ ਮੇਰਾ ਧਰਮ ਖਤਰੇ ਵਿੱਚ ਹੈ, ਤੇ ਉਹਦੀ ਵੀ ਧਾਰਮਿਕ ਆਜ਼ਾਦੀ ਦੇ ਲਈ ਮੇਰੇ ਗੁਰੂ ਪਾਤਸ਼ਾਹ ਐਡੀ ਵੱਡੀ ਹੀ ਕੁਰਬਾਨੀ ਦਿੰਦੇ ਜਿੱਡੀ ਵੱਡੀ ਕੁਰਬਾਨੀ ਹੁਣ ਦਿੱਤੀ ਹੈ।
ਜੀ ਜੀ ਜੀ। ਜਿਹੜੀ ਅੱਜ ਸਿਸਟਮ ਚੱਲ ਰਿਹਾ, ਜਿਹੜਾ ਅੱਜ ਜਿਸ ਤਰ੍ਹਾਂ ਦਾ ਸਰਕਾਰੀ ਪ੍ਰਬੰਧਨ ਚੱਲ ਰਿਹਾ, ਚਾਹੇ ਉਹ ਕੇਂਦਰ ਦੇ ਵਿੱਚ ਆ ਜਾਂ ਆਪਾਂ ਕਿਸੇ ਹੋਰ ਸੰਬੰਧ ਦੇ ਵਿੱਚ, ਸੰਦਰਭ ਦੇ ਵਿੱਚ ਲੈ ਲਈਏ, ਅੱਜ ਜਿਹੜੇ ਮਿਨੋਰਟੀਜ਼ ਨੇ, ਜਿਹੜੇ ਛੋਟੇ ਧਰਮ ਨੇ ਜਾਂ ਆਪਾਂ ਕਹਿ ਲਈਏ ਜਿਹੜੇ ਕਿ ਘੱਟ ਗਿਣਤੀਆਂ ਨੇ, ਉਹਨਾਂ ਨੂੰ ਦੱਬਿਆ ਜਾ ਰਿਹਾ, ਉਹਨਾਂ ਨੂੰ ਕੁਚਲਿਆ ਜਾ ਰਿਹਾ, ਉਹਨਾਂ ਦੇ ਧਰਮ ਖਤਰੇ 'ਚ ਹੈ, ਉਹਨਾਂ ਦੀਆਂ ਜਾਤਾਂ ਖਤਰੇ 'ਚ ਹੈ, ਉਹਨਾਂ ਦਾ ਅਸਤਿਤਵ ਖਤਰੇ 'ਚ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਜਿਹੜੀ ਗੱਲ ਤੁਸੀਂ ਕੀਤੀ ਨਾ ਅਸਤਿਤਵ ਖਤਰੇ ਦੇ ਵਿੱਚ ਹੈ, ਇਹ ਸਾਨੂੰ ਇੰਜ ਲੱਗਦਾ ਪਿਆ ਵੀ ਐਜੂਕੇਸ਼ਨ ਦੀ ਬੜੀ ਵੱਡੀ ਘਾਟ ਹੈ।
ਜੀ।
ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਹਾਂ ਕਿ ਇਹ ਬਹੁ ਗਿਣਤੀ, ਵੀਰ ਜੀ ਉਹ ਬਹੁ ਗਿਣਤੀ ਨਹੀਂ ਹੈ, ਉਹ ਬਹੁਤ ਘੱਟ ਗਿਣਤੀ ਹੈ।
ਜੀ ਜੀ।
ਇਹ ਗੱਲ ਬੜੀ ਸਮਝਣ ਵਾਲੀ ਹੈ। ਇੱਕ ਪਾਸੇ ਅਸੀਂ 15 ਤੇ 85 ਦਾ ਰੌਲਾ ਪਾਉਂਦੇ ਹਾਂ, ਹਰ ਵਾਰੀ 15 ਜਿੱਤ ਜਾਂਦਾ, 85 ਹਾਰ ਜਾਂਦਾ, ਫਿਰ ਵੇਖਣਾ ਪਏਗਾ 85 ਕਿਉਂ ਹਾਰਿਆ।
ਜੀ ਜੀ।
ਅਸਲ ਦੇ ਵਿੱਚ ਦੇਖੋ ਗੱਲ ਇੱਥੇ ਮੈਂ ਹੁਣ ਕਲੀਅਰ ਕਰ ਦਿਆਂ, ਬ੍ਰਾਹਮਣ 3 ਤੋਂ 3.5% ਹੈ।
ਜੀ
ਗੱਲ ਬੜੀ ਹੁਣ ਸਮਝਿਆ ਜੇ ਔਰ ਇੰਝ ਹੀ ਚਲਾਇਆ ਜੇ, ਮੈਂ ਕਹਿੰਦਾ ਵੀ ਇਹ ਚੀਜ਼ ਚੱਲੇ ਤਾਂ ਕਿ ਲੋਕਾਂ ਨੂੰ ਪਤਾ ਲੱਗੇ।
ਜੀ ਜੀ।
ਜਦੋਂ ਤੇ ਗੱਲ ਮੰਦਰ ਵਿੱਚ ਜਾਣ ਦੀ ਹੁੰਦੀ ਏ, ਉਦੋਂ ਤੇ ਤੁਸੀਂ ਦਲਿਤ ਹੋ, ਤੁਹਾਨੂੰ ਹੱਕ ਨਹੀਂ ਹੈ ਐਜੂਕੇਸ਼ਨ ਦਾ, ਤੁਹਾਨੂੰ ਹੱਕ ਨਹੀਂ ਹੈ।
ਜੀ
ਤੁਸੀਂ ਚਲੋ ਮੈਨੂੰ ਇੱਕ ਗੱਲ ਦੱਸੋ, ਭਾਰਤ ਦੇ ਵਿੱਚ ਕਿੰਨੇ ਮੰਦਰ ਨੇ?
ਜੀ
ਭਾਰਤ ਦੇ ਵਿੱਚ ਕੁੱਲ ਮਿਲਾ ਕੇ ਮੇਰੇ ਖਿਆਲ ਦੇ ਵਿੱਚ 30 ਲੱਖ ਦੇ ਲਾਗੇ ਮੰਦਰ ਹੋਵੇਗਾ।
ਜੀ।
30 ਲੱਖ ਦੇ ਲਾਗੇ ਮੰਦਰ ਹੈ। ਪਰ ਮੰਦਰ ਦਾ ਜਦੋਂ ਪੁਜਾਰੀ ਲਾਉਣਾ ਹੁੰਦਾ, ਉਹ ਵਿਸ਼ੇਸ਼ ਜਾਤੀ ਦੇ ਵਿੱਚੋਂ ਹੁੰਦਾ।
ਬਿਲਕੁਲ।
ਉਹ ਵਿਸ਼ੇਸ਼ ਜਾਤੀ ਵਿੱਚੋਂ, ਉਦੋਂ ਦਲਿਤ ਪੁਜਾਰੀ ਨਹੀਂ ਬਣ ਸਕਦਾ।
ਨਹੀਂ ਬਸ
ਪਰ ਜਦੋਂ ਇਸ ਤਰੀਕੇ ਨਾਲ ਭੀੜ ਪਾਉਣੀ ਹੁੰਦੀ ਹੈ, ਤੁਸੀਂ ਸਾਰੇ ਹਿੰਦੂਆਂ ਦਾ ਹਿੱਸਾ ਜੇ। ਪਹਿਲੀ ਗੱਲ ਤੇ ਸਾਡਾ ਦਲਿਤ ਸਮਾਜ ਨੂੰ ਇਹ ਦੇਖਣਾ ਚਾਹੀਦਾ ਵੀ ਅਸੀਂ ਹੈ ਕਿੱਥੇ ਹਾਂ।
ਪੂਰੇ ਭਾਰਤ ਦਾ ਜਿਹੜਾ ਸਾਡਾ ਦਲਿਤ ਸਮਾਜ ਹੈ ਨਾ, ਮੈਨੂੰ ਬੜੀ ਵੱਡੀ ਹਮਦਰਦੀ ਹੈ ਇਹਨਾਂ ਦੇ ਨਾਲ। ਔਰ ਮੈਂ ਇੱਕ ਗੱਲ ਹੋਰ ਇੱਥੇ ਭਰਾਵਾਂ ਨੂੰ ਫਿਰ ਕਹਿ ਹੀ ਦਿਆਂ, ਜੇ ਤੁਸੀਂ ਇੱਥੇ ਬੜੇ ਉਦਮ ਨਾਲ ਆਏ ਹੋ ਮੈਂ ਪੁੱਛਣਾ ਚਾਹੁੰਦਾ ਵੀਰਿਓ, ਜਿੱਥੇ ਤੁਹਾਨੂੰ ਮੰਦਿਰ ਵਿੱਚ ਵੜਨ ਦਾ ਅਧਿਕਾਰ ਨਹੀਂ, ਤੁਹਾਨੂੰ ਧਾਰਮਿਕ ਚਿੰਨ੍ਹ ਪਾਉਣ ਦਾ ਅਧਿਕਾਰ ਨਹੀਂ ਤੁਹਾਨੂੰ ਧਾਰਮਿਕ ਗ੍ਰੰਥ ਪੜ੍ਹਨ ਦਾ ਅਧਿਕਾਰ ਨਹੀਂ, ਉਹ ਤੁਹਾਡਾ ਧਰਮ ਨਹੀਂ ਹੋ ਸਕਦਾ।
ਜੀ, ਜੀ,
ਪਰ ਜਿੱਥੇ ਸੰਗਤ ਇੱਕ, ਪੰਗਤ ਇੱਕ, ਬਾਟਾ ਇੱਕ, ਸਾਰਾ ਕੁਝ ਇੱਕ, ਉਹ ਤੁਹਾਡਾ ਧਰਮ ਹੋ ਸਕਦਾ ਇਸ ਕਰਕੇ ਇਧਰਲੇ ਪਾਸੇ ਆਉਣ ਦੇ ਵਿੱਚ ਫਾਇਦਾ ਹੈ ਜਿੱਥੇ ਸਾਡੇ ਹੱਕਾਂ ਦੀ ਗੱਲ ਕੀਤੀ ਜਾਂਦੀ ਹੈ।
ਜੀ।
ਸੋ ਜਿਹੜੀ ਗੱਲ ਤੁਸੀਂ ਕੀਤੀ ਹੈ ਨਾ ਬਹੁ ਗਿਣਤੀ ਦੀ, ਉਹ ਬਹੁ ਗਿਣਤੀ ਨਹੀਂ ਹੈ, ਘੱਟ ਗਿਣਤੀ ਹੈ, ਪਰ ਉਹਨਾਂ ਨੇ ਦਲਿਤ ਸਮਾਜ ਦੇ ਉੱਪਰ ਹਿੰਦੂ ਠੱਪਾ ਲਾ ਕੇ ਇਹਨਾਂ ਨੂੰ ਆਪਣੇ ਨਾਲ ਜੋੜ ਲਿਆ ਤੇ ਉਹਦੇ ਕਰਕੇ ਆਪਣੇ ਆਪ ਨੂੰ ਬਹੁ ਗਿਣਤੀ ਰੱਖ ਕੇ ਬੈਠੇ ਨੇ, ਪਰ ਬਹੁ ਗਿਣਤੀ ਕੁਝ ਹੋਰ ਹੀ ਪਾਸੇ ਹੈ। ਸਾਨੂੰ ਇਹ ਚੀਜ਼ਾਂ ਬੜੀਆਂ ਵਿਚਾਰਨੀਆਂ ਚਾਹੀਦੀਆਂ। ਖੈਰ, ਮੈਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਦਾ ਕਨਸੈਪਟ ਜਿਹੜਾ ਉਹ ਕਲੀਅਰ ਕਰਦੇ ਹਾਂ ਹੁਣ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਕੋਲ ਕਿਰਪਾ ਰਾਮ ਆਉਂਦਾ, ਸੱਚੇ ਪਾਤਸ਼ਾਹ ਦਿੱਲੀ ਦੀ ਧਰਤੀ ਤੇ ਆਵਾਜ਼ ਬੁਲੰਦ ਕਰਦੇ ਨੇ।
ਜੀ।
ਹਿਸਟਰੀ ਬੜੀ ਲੰਬੀ ਹੋ ਜਾਣੀ ਹੈ, ਪਰ ਮੈਂ ਥੋੜਾ ਸ਼ਾਰਟ ਸੁਣਾ ਦਿਆਂ।
ਜੀ।
ਆਵਾਜ਼ ਬੁਲੰਦ ਕਰਦੇ ਨੇ, ਹੱਕ ਸੱਚ ਦੀ ਆਵਾਜ਼ ਦੇਣ ਵਾਲਿਆਂ ਨਾਲ ਜੋ ਹੁੰਦਾ ਆਪਾਂ ਨੂੰ ਪਤਾ, ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਹੋ ਜਾਂਦੀ ਹੈ।
ਬਿਲਕੁਲ।
ਸ਼ਹਾਦਤ ਦੀ ਖਬਰ ਅਨੰਦਪੁਰ ਸਾਹਿਬ ਆਉਂਦੀ ਹੈ। ਉਹੀ ਕਿਰਪਾ ਰਾਮ ਜਿਹਦੇ ਮਨ ਦੇ ਵਿੱਚ ਏਡੀ ਵੱਡੀ ਸੱਟ ਵੱਜਦੀ, ਕਹਿੰਦਾ ਇਨਸਾਨੀਅਤ ਦਾ ਇਸ ਤੋਂ ਵੱਡਾ ਦੱਸੋ ਹੋਰ ਕੀ ਹੋ ਸਕਦਾ ਵੀ ਸਾਡਾ ਧਰਮ ਖਤਰੇ ਵਿੱਚ ਸੀ ਤੇ ਬਲੀਦਾਨ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਪਣਾ ਦਿੱਤਾ।
ਜੀ, ਦੇਤਾ।
ਵੀਰ ਜੀ, 1699 ਦੀ ਵਿਸਾਖੀ ਵਾਲੇ ਦਿਨ ਕਿਰਪਾ ਰਾਮ ਖੰਡੇ ਬਾਟੇ ਦੀ ਪੌਲ ਲੈ ਕੇ ਕਿਰਪਾਲ ਸਿੰਘ ਬਣਿਆ ਸੀ, ਚਮਕੌਰ ਦੀ ਹਵੇਲੀ ਦਾ ਸ਼ਹੀਦ ਹੈ ਉਹ। ਸਾਨੂੰ ਇਹ ਚੀਜ਼ਾਂ ਵੇਖਣੀਆਂ ਚਾਹੀਦੀਆਂ ਨੇ। ਉਹਨੇ ਉਸ ਚੀਜ਼ ਨੂੰ ਜਾਣਿਆ, ਮਹਿਸੂਸ ਕੀਤਾ ਉਸ ਗੱਲ ਨੂੰ ਵੀ ਵਾਕਿਆ ਹੀ ਸੱਚੇ ਪਾਤਸ਼ਾਹ ਨੇ ਜਿਹੜੀ ਏਡੀ ਵੱਡੀ ਸ਼ਹਾਦਤ ਦਿੱਤੀ, ਇਹ ਜਿਹੜੀ ਗੱਲ ਕਿਰਪਾ ਰਾਮ ਨੇ ਮਹਿਸੂਸ ਕੀਤੀ ਸੀ, ਇਹ ਅੱਜ ਦਾ ਹਰ ਹਿੰਦੂ ਕਿਉਂ ਨਹੀਂ ਮਹਿਸੂਸ ਕਰਦਾ ਪਿਆ? ਜਦੋਂ 1984 ਦਾ ਵੇਲਾ ਆਇਆ, ਅੱਜ ਇਹ ਗੱਲ ਕਹਿ ਦਿੰਦੇ ਨੇ ਵੀ ਸਾਡੇ ਤਿਲਕ ਤੇ ਜੰਜੂ ਦੀ ਖਾਤਰ, ਚਲੋ ਮੈਂ ਕਹਿੰਦਾ ਵੀ ਇਸੇ ਗੱਲ ਤੇ ਵੀ ਆ ਜਾਓ, ਜੇ ਤੁਸੀਂ ਮਨੁੱਖੀ ਹੱਕਾਂ ਦੀ ਖਾਤਰ ਨਹੀਂ ਵੇਖਦੇ, ਤਿਲਕ ਤੇ ਜੰਜੂ ਦੀ ਖਾਤਰ ਵੇਖਦੇ ਹੋ ਇਹ ਕਹਿੰਦੇ ਵੀ ਤਿਲਕ ਤੇ ਜੰਜੂ ਦੀ ਖਾਤਰ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੇ ਬਲੀਦਾਨ ਦਿੱਤਾ ਮੈਂ ਕਹਿੰਦਾ ਫਿਰ ਜੇ ਹਿੰਦੂ ਭਰਾ ਸੱਚਮੁੱਚ ਇਸ ਗੱਲ ਨੂੰ ਮਹਿਸੂਸ ਕਰਦੇ ਨੇ ਵੀ ਤਿਲਕ ਤੇ ਜੰਜੂ ਦੀ ਖਾਤਰ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੇ ਸ਼ਹਾਦਤ ਦਿੱਤੀ ਹੈ, ਤੇ ਫਿਰ ਮੈਨੂੰ ਇਹ ਦੱਸ ਦਿਓ 1984 ਦੇ ਵਿੱਚ ਗੁਰਦੁਆਰਾ ਸੀਸਗੰਜ ਸਾਹਿਬ ਨੂੰ ਅੱਗ ਲਾਉਣ ਵਾਲਾ ਕੌਣ ਸੀ?
ਜੀ। ਜੀ।
ਉਸ ਸਥਾਨ ਨੂੰ ਅੱਗ ਲਾਈ ਗਈ ਸੀ ਅੱਗ ਲਾਉਣ ਵਾਲਾ ਕੌਣ ਸੀ?
ਜੀ।
ਹਿੰਦੂ ਨਹੀਂ ਸੀ ਤੇ ਕੌਣ ਸੀ? ਮੈਨੂੰ ਕਲੀਅਰ ਤੇ ਕਰ ਦੇਣ। ਸੋ ਇਸ ਕਰਕੇ ਸਾਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੂੰ ਇਹ ਦੇਖਣਾ ਪਏਗਾ ਮਨੁੱਖੀ ਹੱਕਾਂ ਦੀ ਖਾਤਰ, ਤੇ ਉਹ ਜਿਹੜੀ ਮਨੁੱਖੀ ਹੱਕਾਂ ਦੀ ਖਾਤਰ ਆਵਾਜ਼ ਉਠਾਈ ਸੀ, ਉਹਦੇ ਵਿੱਚ ਫਾਇਦਾ ਕਿਸ ਨੂੰ ਹੋਇਆ, ਧਰਮ ਕਿਹਦਾ ਬਚਿਆ ਤੇ ਹਿੰਦੂ ਦਾ।
ਜੀ।
ਗੱਲ ਬੜੀ ਕਲੀਅਰ ਹੋ ਜਾਂਦੀ ਹੈ। ਮੈਂ ਕਹਿੰਦਾ ਵੀ ਜੇ ਦਸਵੇਂ ਪਾਤਸ਼ਾਹ ਮਹਾਰਾਜ ਜੀ ਦਾ ਵੇਲਾ ਆ ਜਾਂਦਾ ਤੇ ਫਿਰ ਵੀ ਸਾਨੂੰ ਇੱਕੋ ਗੱਲ ਕਹਿ ਦਿੱਤੀ ਜਾਂਦੀ। ਮੈਨੂੰ ਤਕਲੀਫ ਹੈ ਭਾਜੀ ਇਹਨਾਂ ਗੱਲਾਂ ਦੀ ਮੈਨੂੰ ਬਹੁਤ ਵੱਡਾ ਦੁੱਖ ਹੈ।
ਜੀ।
ਔਰ ਮੈਂ ਹਿੰਦੂ ਭਰਾਵਾਂ ਨਾਲ ਇਸ ਗੱਲ ਤੋਂ ਗਿਲਾ ਵੀ ਕਰਦਾ ਹੁੰਦਾ, ਮੈਂ ਕਿਹਾ ਭਰਾਵਾ ਹੱਥ ਜੜਾ ਲਓ, ਕਿਰਪਾ ਕਰਕੇ ਮੇਰੀ ਬੇਨਤੀ ਹੈ, ਸਾਨੂੰ ਇਹ ਸ਼ਬਦ ਨਾ ਵਰਤਿਆ ਕਰੋ। ਕੀ ਕਹਿ ਦਿੰਦੇ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਕੀ ਸਾਜਨਾ ਕਿਉਂ ਕੀ?
ਤੇ ਜਵਾਬ ਪਤਾ ਕੀ ਦਿੰਦੇ ਨੇ? ਹਿੰਦੂ ਧਰਮ ਕੀ ਰਕਸ਼ਾ ਕੇ ਲਈ।
ਜੀ।
ਅਸੀਂ ਕਿਸੇ ਦੇ ਪਿਓ ਦੇ ਬਾਡੀਗਾਰਡ ਥੋੜਾ ਰੱਖੇ ਹੋਏ ਆ, ਅਸੀਂ ਰਕਸ਼ਾ ਕਰਾਂਗੇ ਬਿਨਾਂ ਜਾਤ। ਜੇ ਅਸੀਂ ਲੰਗਰ ਦੇ ਵਿੱਚ ਪ੍ਰਸ਼ਾਦਾ ਪੁੱਛਦੇ ਹਾਂ ਭਾਜੀ, ਪ੍ਰਸ਼ਾਦਾ ਪੁੱਛਦੇ ਹਾਂ, ਕਿਸੇ ਦਾ ਧਰਮ ਨਹੀਂ ਪੁੱਛਦੇ।
ਬਿਲਕੁਲ।
ਜੇ ਅਸੀਂ ਕਿਸੇ ਦਾ ਕੋਠਾ ਪਾ ਕੇ ਦਿੰਦੇ ਹਾਂ, ਰਾਸ਼ਨ ਦਿੰਦੇ ਹਾਂ, ਤੇ ਅਸੀਂ ਬੰਦੇ ਦੀ ਲੋੜ ਪੁੱਛਦੇ ਹਾਂ, ਬੰਦੇ ਦਾ ਧਰਮ ਨਹੀਂ ਪੁੱਛਦੇ।
ਜੀ।
ਜੇ ਅਸੀਂ ਕਿਸੇ ਦੇ ਨਾਲ ਖੜਾਂਗੇ ਤੇ ਉਦੋਂ ਵੀ ਅਸੀਂ ਕਿਸੇ ਦੀ ਜਾਤ ਪਾਤ ਥੋੜਾ ਪੁੱਛਾਂਗੇ। ਸਾਨੂੰ ਆਪਣੇ ਬਾਡੀਗਾਰਡ ਬਣਾ ਕੇ ਕਿਉਂ ਪੇਸ਼ ਕੀਤਾ ਜਾ ਰਿਹਾ ਹੈ? ਇਸ ਤਰੀਕੇ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਕੀ ਸਾਜਨਾ ਕਿਉਂ ਕੀ? ਤੇ ਜਵਾਬ ਕੀ ਹੈ? ਹਿੰਦੂ ਧਰਮ ਕੀ ਰਕਸ਼ਾ ਕੇ ਲਈ। ਅਸੀਂ ਕਿਸੇ ਦੇ ਬਾਪ ਦੇ ਬਾਡੀਗਾਰਡ ਨਹੀਂ ਰੱਖੇ ਹੋਏ, ਰਕਸ਼ਾ ਕਰਾਂਗੇ। ਜੇ ਹਿੰਦੂ ਭਰਾ ਖਤਰੇ ਵਿੱਚ ਹੋਏਗਾ, ਉਹਦੀ ਵੀ ਰਕਸ਼ਾ ਕਰਾਂਗੇ। ਜੇ ਮੁਸਲਮਾਨ ਭਰਾ ਕਿਤੇ ਖਤਰੇ ਵਿੱਚ ਹੋਵੇਗਾ, ਅਸੀਂ ਉਹਦੀ ਵੀ ਰਕਸ਼ਾ ਕਰਾਂਗੇ, ਕਿਉਂਕਿ ਅਸੀਂ ਇੱਕ ਵਧੀਆ ਇਨਸਾਨ ਹਾਂ। ਸਿੱਖ ਦੀ ਡੈਫੀਨੇਸ਼ਨ ਕੀ ਹੈ, ਸਿੱਖ ਦੀ ਪਰਿਭਾਸ਼ਾ ਕੀ ਹੈ, ਜਿਹੜੀ ਗੁਰੂ ਨੇ ਸਾਨੂੰ ਦੱਸੀ ਹੈ, ਬੜੀ ਉੱਚੀ ਤੇ ਸੁੱਚੀ ਹੈ।
ਜੀ।
ਸੋ ਅਸੀਂ ਜਦੋਂ ਉਹਦੇ ਤੇ ਚੱਲਦੇ ਹਾਂ, ਫਿਰ ਸਾਨੂੰ ਪਤਾ ਲੱਗਦਾ ਵੀ ਅਸੀਂ ਇਨਸਾਨੀਅਤ ਦੇ ਵਿੱਚ ਸਾਰੇ ਧਰਮਾਂ ਦਾ ਸਤਿਕਾਰ ਕਰਾਂਗੇ। ਅਸੀਂ ਕਿਸੇ ਹਿੰਦੂ ਨੂੰ ਮਾੜਾ ਨਹੀਂ ਕਹਿੰਦੇ ਪਰ ਅਸੀਂ ਇਹ ਗੱਲ ਕਹਿੰਦੇ ਹਾਂ ਵੀ ਹਿਸਟਰੀ ਸਾਡੀ ਨੂੰ ਵਿਗਾੜ ਕੇ ਨਾ ਪੇਸ਼ ਕਰੋ, ਇਹ ਸਾਡੀ ਬੇਨਤੀ ਹੈ।
ਜੀ।
ਸਾਡੀ ਹਿਸਟਰੀ ਨੂੰ ਉਸੇ ਢੰਗ ਦੇ ਵਿੱਚ ਪੇਸ਼ ਕਰੋ ਜਿੱਡਾ ਸਾਡਾ ਉੱਚਾ ਤੇ ਸੁੱਚਾ ਇਤਿਹਾਸ ਹੈ ਨਾ, ਉਹਨੂੰ ਉਸ ਢੰਗ 'ਚ ਪੇਸ਼ ਕਰ ਸਕਦੇ ਹੋ, ਕਰੋ। ਚਲੋ, ਪਟਿਆਲੇ ਦੀ ਧਰਤੀ ਤੋਂ ਗੱਗੀ ਪੰਡਤ ਜੀ ਨੇ, ਉਹਨਾਂ ਨੇ ਇਸ ਵਾਰੀ ਬੜੀ ਸੋਹਣੀ ਗੱਲ ਕੀਤੀ।
ਜੀ, ਜੀ।
ਕਹਿੰਦੇ ਮਖੂ ਜੀ, ਮੈਂ ਸੋਚ ਰਿਹਾ ਵਾਂ ਵੀ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਆਉਣੀ ਹੈ, ਕਹਿੰਦੇ ਅਸੀਂ ਇਸ ਸ਼ਹਾਦਤ ਨੂੰ, ਕਹਿੰਦੇ ਕਿ ਇਕੱਲੇ ਸਿੱਖ ਹੀ ਕਿਉਂ ਮਨਾਉਣ ਬਈ?
ਜੀ,
ਸਿੱਖ ਸ਼ਹੀਦੀ ਦਿਹਾੜਾ ਗੁਰਦੁਆਰੇ ਵਿੱਚ ਮਨਾਉਂਦੇ ਨੇ, ਇਕੱਲੇ ਸਿੱਖ ਹੀ ਕਿਉਂ ਮਨਾਉਣ?
ਬਿਲਕੁਲ।
ਧਰਮ ਤੇ ਸਾਡਾ ਬਚਾਇਆ ਗਿਆ। ਕਹਿਣ ਲੱਗੇ ਇਸ ਵਾਰੀ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਮੰਦਿਰ ਦੇ ਵਿੱਚ ਮਨਾਵਾਂਗੇ।
ਵਾਹ ਜੀ ਵਾਹ।
ਔਰ ਇਹ ਗੱਲ ਜਿਹੜੀ ਹੈ ਨਾ, ਇਹ ਅੱਜ ਤੋਂ ਕੁਝ ਸਾਲ ਪਹਿਲਾਂ ਜਲੰਧਰ ਦਾ ਹੈ ਜੀ ਇੱਕ ਅਸਥਾਨ ਹੈ ਮੰਦਿਰ, ਗੌਰੀ ਸ਼ੰਕਰ ਮੰਦਿਰ।
ਜੀ, ਗੌਰੀ ਸ਼ੰਕਰ।
ਉੱਥੋਂ ਦੀ ਪ੍ਰਬੰਧਕ ਕਮੇਟੀ ਨੇ ਸਿੱਖ ਤਾਲਮੇਲ ਕਮੇਟੀ ਨਾਲ ਸੰਪਰਕ ਕੀਤਾ ਤੇ ਬੜੇ ਪਿਆਰ ਨਾਲ ਕਹਿੰਦੇ ਜੀ ਮਨ 'ਚ ਖਿਆਲ ਆਇਆ ਸੀ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਮਨਾਉਣਾ। ਉਹ ਕਹਿੰਦੇ ਜੀ ਮਨਾਓ ਜੀ, ਸਦਕੇ ਮਨਾਓ।
ਜੀ।
ਕਹਿੰਦੇ ਵੀ ਅਸੀਂ ਚਾਹੁੰਦੇ ਹਾਂ ਵੀ ਉਹਦੇ ਵਿੱਚ ਸਾਨੂੰ ਤੁਸੀਂ ਮਰਿਆਦਾ ਬਾਰੇ ਦੱਸ ਦਿਓ, ਸਾਡੇ ਕੋਲੋਂ ਕੋਈ ਗਲਤੀ ਨਾ ਹੋ ਜਾਏ, ਕੱਲ ਨੂੰ ਲੋਕੀ ਆਖਣਗੇ ਵੀ ਇਹਨਾਂ ਨੇ ਦੇਖੋ ਜੀ ਆ ਜਾਣ ਕੇ ਕੀਤਾ।
ਜਾਣ ਕੇ ਕਰਤਾ। ਜੀ।
ਉਹ ਕਹਿੰਦੇ ਠੀਕ ਹੈ ਜੀ, ਸਾਰਾ ਦੱਸਾਂਗੇ। ਉਹਨਾਂ ਨੇ ਬੜੇ ਸੋਹਣੇ ਢੰਗ ਦੇ ਵਿੱਚ ਮਨਾਇਆ, ਲੰਗਰ ਵੀ ਲਾਇਆ। ਮੈਂ ਕਹਿੰਦਾ ਵੀ ਦੇਖੋ, ਇਹਦੇ ਨਾਲ ਪਤਾ ਕੀ ਹੋਣਾ, ਮਾਨਸਿਕਤਾ ਬਦਲੀ ਜਾਣੀ ਹੈ।
ਬਿਲਕੁਲ ਜੀ, ਬਿਲਕੁਲ।
ਜਦੋਂ ਮਾਨਸਿਕਤਾ ਬਦਲੀ ਜਾਣੀ ਹੈ, ਫਿਰ ਕਿਤੇ ਨਾ ਕਿਤੇ ਅਸੀਂ ਇੱਕ ਦੂਸਰੇ ਨੂੰ ਦੇਖੋ, ਇੱਥੇ ਗੱਲ ਹੋਰ ਮੈਂ ਕਲੀਅਰ ਕਰ ਦਿਆਂ, ਸਾਡੇ ਸਿੱਖ ਭਰਾ ਬੜੇ ਸਿਆਣੇ ਨੇ ਔਰ ਮੈਂ ਕਹਿੰਦਾ ਹਿੰਦੂ ਭਰਾ ਵੀ ਸੁਣਨ, ਉਹ ਵੀ ਬੜੇ ਸਿਆਣੇ ਨੇ, ਵਿਵੇਕੀ ਨੇ, ਔਰ ਮੇਰੀ ਗੱਲ ਨੂੰ ਕਿਸੇ ਧਰਮ ਨਾਲ ਜੋੜ ਕੇ ਨਾ ਵੇਖਿਆ ਜੇ।
ਜੀ।
ਮੈਂ ਇੱਕ ਕਦਮ ਅੱਗੇ ਵਧਣ ਨੂੰ ਤਿਆਰ ਹਾਂ, ਪਰ ਅਗਲਾ ਵੀ ਦੋ ਕਦਮ ਵੱਧ ਕੇ ਮੇਰੇ ਵੱਲ ਆਵੇ।
ਵਾਹ ਜੀ।
ਮੈਂ ਆਪਣੀ ਹੋਂਦ ਨੂੰ ਖਤਮ ਕਰਕੇ ਉਹਦੇ ਵਿੱਚ ਜਜ਼ਬ ਨਹੀਂ ਹੋਣਾ, ਮੈਂ ਆਪਣੀ ਹੋਂਦ ਨੂੰ ਬਰਕਰਾਰ ਰੱਖ ਕੇ ਮਿਲਣਾ ਚਾਹੁੰਦਾ ਵਾਂ। ਗੱਲ ਫਿਰ ਸਮਝ ਲਓ ਗੁਰਇਕਬਾਲ ਜੀ, ਮੈਂ ਆਪਣੀ ਹੋਂਦ, ਆਪਣੀ ਹਸਤੀ ਨੂੰ ਖਤਮ ਕਰਕੇ ਉਹਨੂੰ ਜੱਫੀ ਨਹੀਂ ਪਾਵਾਂਗਾ।
ਜੀ।
ਆਪਣੀ ਹੋਂਦ ਬਰਕਰਾਰ ਰੱਖ ਕੇ ਤੈਨੂੰ ਲੱਗਦਾ ਵੀਰ ਤੂੰ ਨੇੜੇ ਆ ਸਕਦਾ, ਮੈਂ ਤੇਰੇ ਨਾਲ ਤੁਰਨ ਨੂੰ ਤਿਆਰ ਹਾਂ। ਬੜੇ ਐਸੇ ਸਾਂਝੇ ਮੁੱਦੇ ਨੇ। ਮੰਨਿਆ ਰਾਮ ਮੰਦਰ ਤੇ ਹਿੰਦੂ ਭਰਾ ਨਾਲ ਸਾਡੀ ਸਹਿਮਤੀ ਨਹੀਂ ਬਣਦੀ, ਮੈਂ ਨਹੀਂ ਗਿਆ, ਉਹ ਬੱਚਿਆਂ ਦੀਆਂ ਸਕੂਲਾਂ ਦੇ ਫੀਸਾਂ ਦੇ ਮਾਮਲੇ ਵਿੱਚ ਤੇ ਇਕੱਠੇ ਹੋ ਸਕਦੇ ਆ। ਉੱਥੇ ਹੀ ਉਹਦਾ ਬੱਚਾ ਪੜ੍ਹਦਾ, ਉੱਥੇ ਮੇਰਾ ਬੱਚਾ ਪੜ੍ਹਦਾ। ਮੇਰੀ ਗੱਡੀ ਵਿੱਚ ਵੀ ਉਹ ਡੀਜ਼ਲ ਪੈ ਰਿਹਾ, ਉਹਦੀ ਗੱਡੀ ਵਿੱਚ ਵੀ ਡੀਜ਼ਲ ਪੈ ਰਿਹਾ। ਪੰਜਾਬੀ ਮਾਂ ਬੋਲੀ, ਪੰਜਾਬ ਦੇ ਪਾਣੀਆਂ ਤੇ ਤਾਂ ਇਕੱਠੇ ਹੋ ਸਕਦੇ ਆ। ਠੀਕ ਹੈ ਕਿ ਨਹੀਂ? ਬੜੇ ਐਸੇ ਮੁੱਦੇ ਨੇ, ਰਾਮ ਮੰਦਿਰ ਤੇ ਨਾ ਇਕੱਠੇ ਹੋਣ, ਇਹ ਸਾਡੇ ਨਾਲ ਅਕਾਲ ਤਖਤ ਸਾਹਿਬ ਤੇ ਨਾ ਇਕੱਠੇ ਹੋਣ, ਜਿੱਥੇ ਨਹੀਂ ਇਕੱਠੇ ਹੁੰਦੇ ਉਹ ਪਾਸੇ ਰਹੋ ਬਈ, ਜਿਹੜੇ ਸਾਂਝੇ ਮੁੱਦੇ ਨੇ ਉਹਨਾਂ ਤੇ ਇਕੱਠੇ ਹੋ ਜਾਣ। ਸੋ ਕਹਿਣ ਤੋਂ ਭਾਵ ਅਸੀਂ ਪੰਜਾਬ ਦਾ ਮਾਹੌਲ ਵੀ ਸਾਂਭਣਾ ਹੈ। ਦੇਸ਼ ਵਿਦੇਸ਼ ਵਿੱਚ ਸਾਡੇ ਹਿੰਦੂ ਭਰਾ, ਸਿੱਖ ਭਰਾ ਸਾਰੇ ਇੱਕ ਥਾਂ ਤੇ ਕੰਮ ਕਰਦੇ ਨੇ, ਕੋਈ ਦਿੱਕਤ ਨਹੀਂ। ਉਹ ਆਪਣਾ ਦਿਨ ਮਨਾਵੇ, ਉਹ ਆਪਣਾ ਮਨਾਵੇ, ਪਰ ਇੱਕ ਦੂਜੇ ਨੂੰ ਜਜ਼ਬ ਕਰਨਾ, ਤੁਸੀਂ ਨਿਕਲੇ ਸਾਡੇ ਵਿੱਚੋਂ ਜੇ, ਇਹੋ ਜਿਹੀਆਂ ਗੱਲਾਂ ਕਰਨੀਆਂ, ਅਗਲੇ ਨੂੰ ਜਲੀਲ ਕਰਨਾ, ਇਹ ਚੀਜ਼ਾਂ ਜਿਹੜੀਆਂ ਸਾਨੂੰ ਸ਼ੋਭਾ ਨਹੀਂ ਦਿੰਦੀਆਂ।
ਕੀ ਇਹਨਾਂ ਸਾਰੇ ਕਾਰਨਾਂ ਪਿੱਛੇ ਜਿਹੜਾ ਹੈਗਾ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਰਾਜਨੀਤਿਕ ਕਾਰਨ ਜ਼ਿਆਦਾ ਹੋ ਸਕਦੇ ਆ, ਕਿਉਂਕਿ ਧਾਰਮਿਕ ਜਿਹੜਾ ਇਹਦਾ ਦਬਾਅ ਉਹ ਓਨਾ ਨਹੀਂ ਹੈਗਾ ਜਿੰਨਾ ਕਿ ਰਾਜਨੀਤਿਕ ਦਬਾਅ ਇਸ ਚੀਜ਼ ਨੂੰ ਸਾਬਿਤ ਕਰਨ ਵਾਸਤੇ ਲੱਗਿਆ ਹੋਇਆ?
ਭਾਜੀ, ਰਾਜਨੀਤਿਕ ਦਬਾਅ ਦੀ ਜਿਹੜੀ ਗੱਲ ਕੀਤੀ ਹੈ, ਜੇ ਅਸੀਂ ਆਪ ਹੀ ਸਿਆਣੇ ਹੋਈਏ, ਸਮਝਦਾਰ ਹੋਈਏ, ਅਸੀਂ ਇਹਨਾਂ ਦੀਆਂ ਲੂੰਬੜ ਚਾਲਾਂ ਵਿੱਚ ਆਈਏ ਹੀ ਕਿਉਂ?
ਜੀ।
ਮੰਨ ਲਓ ਰਾਜਨੀਤਿਕ ਬੰਦਾ ਚੋਰ ਹੁਣ ਗਲੀ ਦੇ ਵਿੱਚ ਤੁਰਿਆ ਫਿਰਦਾ ਤਾਂ ਮੈਂ ਦੇਖਾਂ ਵੀ ਘਰ ਕਿਵੇਂ ਬਚਾਉਣਾ ਹੈ, ਹੈ ਨਾ?
ਜੀ।
ਹੁਣ ਮੈਂ ਦੇਖਾਂ ਨਾ ਵੀ ਆਪਣਾ ਘਰ ਕਿਵੇਂ, ਰਾਜਨੀਤਿਕ ਬੰਦੇ ਇਹੋ ਜਿਹਾ ਕੰਮ ਕਰਦੇ ਪਏ ਨੇ। ਇਹ ਹੁਣ ਮੈਂ ਦੇਖਣਾ ਵੀ ਮੈਂ ਇਹਨਾਂ ਦੇ ਮਗਰ ਲੱਗ ਕੇ ਦੋ ਕੌਮਾਂ ਲੜਾਉਣੀਆਂ ਨੇ, ਮਰਵਾਉਣੀਆਂ ਨੇ। ਦੇਖੋ, ਸਿਆਣਾ ਆਗੂ ਉਹ ਨਹੀਂ ਹੁੰਦਾ ਜਿਹੜਾ ਆਪਣੀ ਕੌਮ ਮਰਵਾ ਲਵੇ।
ਜੀ।
ਸਿਆਣਾ ਆਗੂ ਉਹ ਹੁੰਦਾ ਜਿਹੜਾ ਵਕਤ ਦੇ ਹਿਸਾਬ ਨਾਲ ਇਹੋ ਜਿਹੇ ਫੈਸਲੇ ਲਵੇ ਵੀ ਆਪਣੀ ਕੌਮ ਬਚਾ ਲਵੇ।
ਬਚਾ ਲਵੇ ਜੀ।
ਸਾਡੇ ਬੱਧੇ ਤੇ ਅੱਗੇ ਨਹੀਂ ਛੁੱਟਦੇ ਪਏ, ਬੰਦੀ ਸਿੰਘਾਂ ਵਾਸਤੇ ਤਾਂ ਰੋਜ਼ ਆਵਾਜ਼ ਬੁਲੰਦ ਕਰਦੇ ਪਏ ਆ, ਤੇ ਫਿਰ ਅਸੀਂ ਨਵਾਂ ਕਿਉਂ ਕਰੀਏ? ਹਾਂ, ਜਿਨ੍ਹਾਂ ਦੀਆਂ ਦੁਕਾਨਦਾਰੀਆਂ ਚੱਲਦੀਆਂ ਨੇ ਉਹ ਕੰਮ ਕਰਨ। ਹੁਣ ਦੇਖੋ, ਦੁਕਾਨਦਾਰੀ, ਹਵਾਰਾ ਜੀ ਨੇ ਥੱਪੜ ਮਾਰਿਆ, ਇੱਕ ਸ਼ਖਸ ਆਇਆ। ਪਹਿਲੀ ਗੱਲ ਤੇ ਤੁਸੀਂ ਇਹ ਦੇਖੋ ਵੀ ਕੀ ਇਹ ਸੰਵਿਧਾਨਕ ਤੌਰ ਤੇ ਜਾਇਜ਼ ਸੀ?
ਨਹੀਂ।
ਇਹ ਲੋਕ ਇਹ ਕੰਮ ਕਰਦੇ ਨੇ। ਹੁਣ ਪੁਲਿਸ ਲੈ ਕੇ ਜਾ ਰਹੀ ਹੈ, ਪੇਸ਼ੀ ਹੋ ਰਹੀ ਹੈ, ਤੁਸੀਂ ਆ ਕੇ ਹੱਥ ਚੁੱਕਣ ਦਾ ਯਤਨ ਕਰਦੇ ਹੋ ਤੇ ਫਿਰ ਉਹ ਥੱਪੜ ਵੱਜਦਾ ਹੈ ਜਥੇਦਾਰ ਹਵਾਰਾ ਜੀ ਵੱਲੋਂ, ਉਹਦੀ ਦੁਕਾਨ ਚੱਲ ਜਾਂਦੀ ਹੈ।
ਜੀ।
ਮੈਨੂੰ ਸਿਕਿਉਰਿਟੀ ਚਾਹੀਦੀ, ਮੈਨੂੰ ਖਤਰਾ।
ਜੀ।
ਜੇ ਘਰੋਂ ਤੂੰ ਸੱਚੀ ਮੁੱਚੀ ਭਗਤ ਸਿੰਘ ਬਣ ਕੇ ਤੁਰਿਆ ਸੈਂ ਤਾਂ ਤੈਨੂੰ ਬੰਦਿਆਂ ਦੀ ਕੀ ਲੋੜ ਪਈ ਹੈ ਬਈ?
ਜੀ।
ਜਾਂ ਤੇ ਫਿਰ ਜੁਰਤ ਰੱਖ। ਸੋ ਇਸ ਕਰਕੇ ਜਿਹੜੇ ਲੋਕ ਨੇ ਨਾ, ਇਹ ਕੁਛ ਕੁ ਲੋਕ ਜਿਹੜੇ ਕੰਮ ਖਰਾਬ ਕਰਦੇ ਨੇ, ਇਹਨਾਂ ਤੋਂ ਬੜਾ ਸੁਚੇਤ ਹੋਣ ਦੀ ਲੋੜ ਹੈ। ਬਾਕੀ ਬੜੇ ਹਿੰਦੂ ਭਰਾ ਐਸੇ ਨੇ ਜਿਹੜੇ ਕਹਿੰਦੇ ਨਾ ਬਈ, ਅਸੀਂ ਤਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਤੇ ਵੀ ਸ਼ਰਧਾ ਰੱਖਦੇ ਹਾਂ ਤੇ ਅਸੀਂ ਵੀ ਕਹਿੰਦੇ ਹੁੰਦੇ ਵੀ ਭਾਈ ਕੋਈ ਗੱਲ ਨਹੀਂ, ਇਨਸਾਨੀਅਤ ਨਾਤੇ ਜਿੱਥੇ ਤੁਹਾਨੂੰ ਸਾਡੀ ਲੋੜ ਹੋਵੇ ਅਸੀਂ ਤੁਹਾਡੇ ਨਾਲ ਖੜਾਂਗੇ। ਸੋ ਇਸ ਕਰਕੇ ਸਾਨੂੰ ਬੜਾ ਇੱਕ ਦਾਇਰਾ ਸੋਹਣਾ ਬਣਾ ਕੇ ਚੱਲਣਾ ਪੈਣਾ। ਆਪਣੀ ਹਸਤੀ ਨੂੰ ਖਤਮ ਕਰਕੇ ਵੀ ਅੱਗੇ ਨਹੀਂ ਵਧਣਾ, ਹੋਂਦ ਵੀ ਆਪਣੀ ਬਰਕਰਾਰ ਰੱਖਣੀ ਹੈ। ਤੇ ਠੀਕ ਹੈ ਬਈ, ਆਹ ਮੁੱਦੇ ਆਪਣੇ ਸਾਂਝੇ ਨੇ, ਇੱਥੇ ਮੁੱਦੇ ਤੇ ਤੇਰੇ ਨਾਲ ਖੜ੍ਹੇ ਆ, ਡਟ ਕੇ ਖੜ੍ਹੇ ਆ, ਬਸ ਆਹ ਚੀਜ਼ ਲੈ ਕੇ ਚੱਲਣਾ ਪਏਗਾ।
ਜੀ। ਸੋ ਇਹ ਸਨ ਭਾਈ Harpreet Singh ji Makhu, ਜਿਨ੍ਹਾਂ ਨੇ ਬੜੇ ਹੀ ਵਧੀਆ ਤਰੀਕੇ ਨਾਲ ਦੋਨਾਂ ਧਰਮਾਂ ਦੇ ਪੱਖਾਂ ਨੂੰ ਰੱਖਦਿਆਂ ਹੋਇਆਂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਪੂਰਨ ਤੌਰ ਤੇ ਵਿਸਥਾਰ ਦੇ ਵਿੱਚ ਜਿਹੜਾ ਦੱਸਿਆ, ਜਿਹਦੇ ਵਿੱਚ ਕਿ ਉਹਨਾਂ ਨੇ ਹਿੰਦੂ ਸਿੱਖ ਏਕਤਾ ਦੇ ਨਾਲ ਨਾਲ ਜਿਹੜਾ ਸਿੱਖਾਂ ਨੂੰ ਆਪਣੀ ਹੋਂਦ ਬਰਕਰਾਰ ਰੱਖਣ ਵਾਸਤੇ ਵੀ ਜਿਹੜੀ ਇੱਕ ਬੇਨਤੀ, ਇੱਕ ਅਪੀਲ ਕੀਤੀ ਹੈ। ਸੋ ਇਸੇ ਤਰ੍ਹਾਂ ਹੀ ਹੋਰ ਵੀ ਵਧੀਆ ਸ਼ਖਸੀਅਤਾਂ ਤੁਹਾਡੇ ਸਾਹਮਣੇ ਪੇਸ਼ ਕਰਦੇ ਰਵਾਂਗੇ। ਸੋ ਜੁੜੇ ਰਹੋ IndozTV australia ਨਾਲ। ਧੰਨਵਾਦ।